ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਢੋਟੀਆਂ, ਤਹਿਸੀਲ ਜ਼ਿਲ੍ਹਾ ਇਸ ਪਿੰਡ ਨੂੰ ਦੋਸਤੋ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ। ਸੇਰੋਂ ਤੋਂ 5 ਕਿਲੋਮੀਟਰ ਦੀ ਦੂਰੀ ਆ ਪਿੰਡ ਢੋਟੀਆਂ ਦੀ ਤੇ ਨੌਸ਼ਹਿਰੇ ਪੰਨੂਆਂ ਤੋਂ ਵੀ ਜਿਹੜੀ ਦੋਸਤੋ 5 ਕਿਲੋਮੀਟਰ ਦੀ ਦੂਰੀ ਆ। ਇਸ ਘਰੋਂ ਵੀਡੀਓ ਜਿਹੜੀ ਆ ਦੋਸਤੋ ਆਪਾਂ ਪਹਿਲੀ ਵਾਰ ਅੱਜ ਪਾ ਰਹੇ ਆ। ਡੇਅਰੀ ਦੇ ਨਾਲ ਇੱਕ ਦੁੱਧ ਵਾਦ ਦਾ ਜਿਹੜਾ ਦੋਸਤੋ ਕੰਮ ਹੈਗਾ ਤੇ ਉਹਦੇ ਨਾਲ ਨਾਲ ਇੱਕ ਜਿਹੜਾ ਪਸ਼ੂ ਵਪਾਰ ਦਾ ਕੰਮ ਸ਼ੁਰੂ ਕੀਤਾ। ਪਹਿਲੀ ਵਾਰ ਦੋਸਤੋ ਜਿਹੜੇ ਇਹ ਪਸ਼ੂ ਲਿਆ ਕੇ ਵੇਚੇ ਆ ਜਾਂ ਵੇਚਣੇ ਆ ਤੇ ਵਿਕਰੀ ਵਾਲੇ ਪਸ਼ੂ ਆ ਦੋਸਤੋ ਚਾਰ ਨਗ ਆ। ਟੋਟਲ ਜਿਹੜੇ ਨਗ ਅੱਜ ਤੁਹਾਨੂੰ ਪੰਜ ਮੱਝਾਂ ਦਿਖਾ ਦਾਂਗੇ, ਪੰਜ ਮੱਝਾਂ ਝੋਟੀਆਂ ਤੇ ਇੱਕ ਵੈੜ ਦਿਖਾ ਦਾਂਗੇ ਇਸ ਵੀਡੀਓ ਦੇ ਵਿੱਚ। ਤੇ ਤਾਜ਼ੇ ਸੂਏ ਸਵਾਏ ਜਿਹੜੇ ਹੈਗੇ ਉਹ ਤਿੰਨ ਨੇ, ਠੀਕ ਹੈ ਜੀ। ਤਿੰਨ ਤਾਜ਼ੇ ਸੂਏ ਸਵਾਏ ਆ ਤੇ ਤਿੰਨ ਹੀ ਪਸ਼ੂ ਅੱਗੇ ਜਿਹੜੇ ਦੋਸਤੋ ਗੱਭਣ ਆ, ਦਿਨ ਲੈਂਦੇ ਆ। ਪੁੱਛ ਲਾਂਗੇ ਪੂਰੀ ਡਿਟੇਲ ਕੀ ਹੈਗੀ ਆ। ਓਨਰ ਮਾਲਕ ਮੇਰੇ ਨਾਲ ਸਰਦਾਰ ਅਨੋਖ ਸਿੰਘ ਹੋਣਗੇ ਤੇ ਪੂਰੀ ਆਪਾਂ ਸਰਦਾਰ ਅਨੋਖ ਸਿੰਘ ਹੋਣਾਂ ਦੇ ਨਾਲ ਗੱਲਬਾਤ ਕਰਕੇ ਇਨਫੋਰਮੇਸ਼ਨ ਤੁਹਾਡੇ ਨਾਲ ਸਾਂਝੀ ਕਰਾਂਗੇ। ਐਨੀਮਲ ਦੋਸਤੋ ਜਾਇਜ਼ ਰੇਟ ਭਾਅ ਪੜਤੇ ਤੁਹਾਨੂੰ ਜਾਇਜ਼ ਮਹਿਸੂਸ ਹੋਣਗੇ, ਜਾਇਜ਼ ਲੱਗਣਗੇ। ਕੋਈ ਬਾਹਲਾ ਵੱਡਾ ਮਾਰਜਨ ਨਹੀਂ ਹੋਊਗਾ ਵਿੱਚ ਵੀ ਜਿਹੜੇ ਹਿਸਾਬ ਨਾਲ ਦੋਸਤੋ ਪਸ਼ੂ ਲਿਆ ਹੈ ਉਹ ਹਿਸਾਬ ਨਾਲ ਥੋੜ੍ਹਾ ਬਹੁਤਾ ਵਿੱਚ ਜਿਹੜਾ ਦੋਸਤੋ ਆਪਦਾ ਜਲ ਪਾਣੀ ਰੱਖ ਕੇ ਪਸ਼ੂ ਦਿੱਤੇ ਜਾਣਗੇ। ਸੋ ਜਿਸ ਵੀਰ ਨੂੰ ਪਸ਼ੂ ਪਸੰਦ ਆਉਣਗੇ, ਹਰ ਵਾਰ ਇੱਕ ਵਾਰੀ ਜਿਹੜੀ ਪਹਿਲੀ ਫਸਟ ਦੀ ਰਿਕੁਐਸਟ ਇਹ ਹੁੰਦੀ ਆ ਵੀ ਤਸੱਲੀ ਆ ਗੱਭਣ ਪਸ਼ੂ ਆਪਦਾ ਜਿਹੜਾ ਤਿੱਪ ਕੇ ਤੇ ਸੂਏ ਸਵਾਏ ਪਸ਼ੂ ਦੀ ਦੋ ਡੰਗ ਜਿਹੜੀ ਤਿੰਨ ਡੰਗ ਚਵਾਈ ਕਰਕੇ, ਖੁੱਲ੍ਹਾ ਸੱਦਾ, ਦੋ ਡੰਗ, ਤਿੰਨ ਡੰਗ, ਚਾਰ ਡੰਗ ਜਿੰਨਾ ਵੀ ਤੁਸੀਂ ਚਵਾਈ ਕਰ ਸਕਦੇ ਸਮੇਂ ਤੋਂ ਸਮਾਂ ਕੱਢ ਕੇ ਉਹ ਚਵਾਈ ਕਰ ਸਕਦੇ ਜੀ। ਠੀਕ ਹੈ ਜੀ। ਬਾਕੀ ਪਸ਼ੂ ਪੂਰੀ ਇਨਫੋਰਮੇਸ਼ਨ ਜਿਹੜੀ ਆਪਾਂ ਲੈ ਲੈਂਦੇ ਹਾਂ ਜਾਣਕਾਰੀ। ਆਜੋ ਕਰਦੇ ਹਾਂ ਗੱਲਬਾਤ। ਸਭ ਤੋਂ ਪਹਿਲਾਂ ਭਾਜੀ ਅਨੋਖ ਸਿੰਘ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਰਾਜ, ਸਤਿ ਸ੍ਰੀ ਅਕਾਲ ਵੀਰ ਬਾਈ।
ਹੋਰ ਠੀਕ ਠਾਕ ਭਾਜੀ?
ਵੇਖਣ ਵਾਲੇ ਸਾਰਿਆਂ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ।
ਠੀਕ ਹੈ ਜੀ। ਅੱਛਾ ਭਾਜੀ, ਆਪਣਾ ਮਤਲਬ ਵੀ ਦੁੱਧ ਬਾਦ ਦਾ ਕੰਮ ਆ, ਮਤਲਬ ਡੇਅਰੀ ਦੇ ਦੁੱਧ ਦਾ ਕੰਮ ਆ ਮਤਲਬ ਕਿ ਪ੍ਰੋਗਰਾਮ ਅੱਜ ਤੱਕ।
ਹਾਂਜੀ ਹਾਂਜੀ, ਦੁੱਧ ਦਾ ਕੰਮ ਆ ਤੇ
ਤੇ ਨਾਲ ਦੀ ਨਾਲ ਜਿਹੜਾ ਹੁਣ ਇਹ ਸੋਚਿਆ ਸ਼ੁਰੂਆਤ ਕੀਤੀ ਹੈ ਵੀ ਨਾਲ ਦੀ ਨਾਲ ਵਪਾਰ ਵਾਲੇ ਪਸ਼ੂ ਜਿਹੜੇ ਉਹ ਵੀ ਕੀਤਾ ਜਾਵੇ ਸਟਾਰਟ।
ਹਾਂਜੀ, ਵਪਾਰ, ਹਾਂਜੀ ਹਾਂਜੀ ਵੀਰ ਜੀ।
ਠੀਕ ਹੈ। ਤੇ ਕਿੱਦਾਂ ਦੇ ਪਸ਼ੂ ਮਤਲਬ ਲੈ ਕੇ ਆਉਣ ਦੀ ਸੋਚੀ ਹੈਗੀ ਹੈ ਵੀ ਕਿੰਨੇ ਕੁ ਰੇਟ ਭਾਅ ਪੜਤੇ ਆ ਵੀ ਜਾਇਜ਼ ਜੈਨੂਅਨ?
ਮਤਲਬ ਜਾਇਜ਼ ਆ ਰੇਟ, ਕਿਸੇ ਲਈ 11 ਕਿਸੇ ਲਈ 12 ਕਿਲੋ ਦੁੱਧ ਆ, ਬਹੁਤ ਝੋਟੀਆਂ ਸੋਹਣੀਆਂ ਵਾ।
ਠੀਕ ਆ, ਠੀਕ ਆ।
ਹਾਂਜੀ
ਤੇ ਅੱਜ ਪਸ਼ੂ ਆਪਾਂ ਮਤਲਬ ਕਿ 6 ਨਗ ਦਿਖਾ ਦਈਏ ਟੋਟਲ,
ਹਾਂਜੀ, 6 ਆ, 5 ਮੱਝਾਂ ਵਾ ਤੇ ਇੱਕ ਆਪਣੇ ਕੋਲ ਗਾਂ ਵਾ।
ਇੱਕ ਗਾਂ ਹੈ।
ਹਾਂਜੀ
ਠੀਕ ਹੈ, ਜਿਨ੍ਹਾਂ ਚੋਂ ਤਿੰਨ ਨਗ ਤਾਂ ਸੂਏ ਸਵਾਏ ਆ, ਤਿੰਨ ਗੱਭਣ।
ਹਾਂਜੀ, ਤਿੰਨ ਸੂਏ ਆ, ਤਿੰਨ ਆਪਣੇ ਗੱਭਣ ਆ। ਹਾਂਜੀ
ਲਓ ਜੀ ਦੋਸਤੋ, ਸ਼ੁਰੂਆਤ ਕਰ ਲੈਂਦੇ ਆ, ਨਾਲ ਦੀ ਨਾਲ ਗੱਲਬਾਤ ਕਰੀ ਜਾਵਾਂਗੇ, ਨਾਲ ਦੀ ਨਾਲ ਪਸ਼ੂ ਦਿਖਾਈ ਜਾਵਾਂਗੇ। ਹਿੱਸੇ ਦੇ ਪਹਿਲਾਂ ਇੱਥੋਂ ਸਟਾਰਟ ਕਰ ਲਈਏ।
ਹਾਂਜੀ, ਹਾਂਜੀ ਵੀਰ ਜੀ।
ਪਹਿਲੇ ਨੰਬਰ ਤੇ ਜਿਹੜੀ ਇਹ ਆਪਾਂ ਝੋਟੀ ਦਿਖਾ ਰਹੇ ਹਾਂ ਜੀ,
ਹਾਂ, ਝੋਟੀ ਆ, ਇਹਦੇ ਥੱਲੇ 11 ਕਿਲੋ ਵੀਰ ਜੀ ਦੁੱਧ ਆ।
11 ਕਿਲੋ।
ਹਾਂਜੀ, ਤੇ ਅੱਜ ਤੇ ਸਵੇਰੇ ਚੋਲੀ ਸੀ ਤੇ ਇਹਦੇ ਥੱਲੇ ਭਾਵੇਂ ਕੋਈ 5 ਦਿਨ ਚੋਂਦਾ ਰਵੇ ਤੇ 11 ਕਿਲੋ ਦੁੱਧ ਆ।
ਹਾਂਜੀ। ਅੱਛਾ, ਹਾਂ, ਅੱਛਾ ਜੀ।
ਹਾਂਜੀ, ਤੇ ਬੱਚਾ ਇਹਦੇ ਥੱਲੇ ਆ ਕੋਈ 12-13 ਦਿਨਾਂ ਦੀ ਕੱਟੀ ਆ।
ਬੱਚਾ ਥੱਲੇ ਦੇ ਆ ਫੀਮੇਲ ਕਾਫ ਆ, ਇਹ ਮਗਰ ਕੱਟੀ ਆ ਦੋਸਤੋ।
ਹਾਂਜੀ ਹਾਂਜੀ ਹਾਂਜੀ, 12 ਕੁ ਦਿਨਾਂ ਦੀ ਸੂਈ ਸੂਈ।
ਤੇ 12 ਕੁ ਦਿਨਾਂ ਦੀ ਸੂਈ ਦੱਸਿਆ, 12 ਕੁ ਦਿਨਾਂ ਦੀ ਸੂਈ ਤੇ 11 ਲੀਟਰ ਜਿਹੜਾ ਦੁੱਧ ਹਾਜ਼ਰ ਆ।
ਹਾਂਜੀ,
ਵੀ ਤੁਸੀਂ ਦੱਸ ਰਹੇ ਸੀ ਵੀ ਅੱਜ ਮਾਰਨਿੰਗ ਚਲੋ ਕੋਈ ਘਰੇ ਆਇਆ ਸੀ ਖਰੀਦਦਾਰ, ਵੀ ਉਹਨੇ ਸਵੇਰ ਦੀ ਚਵਾਈ ਕਰਨੀ ਸੀ ਤੇ ਸ਼ਾਮ ਦੀ ਚਵਾਈ ਵੀ ਫਿਰ ਉਹਨੇ ਰੋਕੀ ਹੈਗੀ ਵੀ ਸ਼ਾਮ ਦੀ ਚਵਾਈ ਵੀ ਕਰਾਂਗਾ।
ਸਵੇਰੇ ਚਵਾਈ ਇਹਦੀ ਕਰ ਲਈ ਆ। ਹਾਂਜੀ ਹਾਂਜੀ,
ਤੇ ਫਿਲਹਾਲ ਆਪਾਂ ਭੈਣ ਭਰਾਵਾਂ ਦੇ ਅੱਗੇ ਰੱਖ ਦਿੰਦੇ ਆ ਵੀ ਜੇਕਰ ਉਹਨਾਂ ਨੇ ਸੌਦਾ ਕਰਨਾ ਹੈ ਉਹ ਵੀ ਆਪਦਾ ਕਰ ਸਕਦੇ ਆ।
ਹਨਾ ਜੀ?
ਹਾਂਜੀ ਹਾਂਜੀ।
ਠੀਕ ਆ, ਤੇ ਖੋਲ ਕੇ ਦਿਖਾ ਦਈਏ ਜੀ। ਸੋ 11 ਲੀਟਰ ਜਿਹੜਾ ਦੋਸਤੋ ਦੁੱਧ ਹਾਜ਼ਰ ਆ ਇਸ ਝੋਟੀ ਦੇ ਥੱਲੇ ਤਿਆਰ ਆ, ਅੱਜ 12 ਦਿਨਾਂ ਦੀ ਸੂਈ ਆ। ਬਾਕੀ ਤੁਹਾਨੂੰ ਖੋਲ ਕੇ ਤੋਰ ਕੇ ਤਸੱਲੀ ਨਾਲ ਦਿਖਾ ਦਿੰਨੇ ਆ। ਆ ਜਾਓ ਜੀ। ਠੀਕ ਆ, ਹਾਈਟ ਕੱਦ ਦੀ ਜੇਕਰ ਆਪਾਂ ਗੱਲ ਕਰ ਲਈਏ, ਕੱਦ ਕਾਠ ਸੋਹਣਾ ਇਸ ਝੋਟੀ ਦਾ, ਵੱਡੇ ਕੱਦ ਕਾਠ ਦੇ ਵਿੱਚ ਆ। ਤੇ ਆਹ ਫੇਸ ਕੁਆਲਿਟੀ ਹੈ ਜੀ। ਬਾਕੀ ਸਵੇਰ ਜਿਹੜੀ ਅੱਜ ਚੁਆਈ ਹੋ ਗਈ ਹੈ ਦੋਸਤੋ, ਬਾਕੀ ਜਿਹੜੇ ਪਸ਼ੂ ਦੂਜੇ ਆ ਉਹ ਤਿੰਨ ਜਿਹੜੇ ਤੁਹਾਨੂੰ ਦਿਖਾਵਾਂਗੇ ਸਵੇਰੇ ਸੁਬਾਹ, ਉਹ ਅਜੇ ਚੋਣੋਂ ਛੱਡੇ ਸੀਗੇ, ਉਹ ਚੁਆਈ ਪਈ ਅਜੇ ਉਹਨਾਂ ਦੀ ਹੋਣ ਵਾਲੀ। ਤੇ ਇਹ ਝੋਟੀ ਦੀ ਚੁਆਈ ਕਰ ਗਿਆ ਸੀ ਕੋਈ ਵੀਰ ਖਰੀਦਦਾਰ ਕੋਈ ਆਇਆ ਸੀਗਾ, ਮਾਰਨਿੰਗ ਦੀ ਚੁਆਈ ਕਰਕੇ ਤੇ ਸ਼ਾਮ ਦੀ ਚੁਆਈ ਉਹਨਾਂ ਨੇ ਫੇਰ ਕਰਨੀ ਆ। ਇਸ ਕਰਕੇ ਥੋੜ੍ਹਾ ਜਿਹਾ ਤੁਹਾਨੂੰ ਲੇਵਾ ਹਵਾਨਾ ਜਾਪੂਗਾ ਵੀ ਜਿਵੇਂ ਥੋੜ੍ਹਾ ਨੁਚੜਿਆ ਹੁੰਦਾ ਜਾਂ ਘਟਿਆ, ਠੀਕ ਹੈ, ਦੁੱਧ ਚੁਆਈ ਹੋਈ ਜਾਂਦੀ। ਸੋ 11 ਲੀਟਰ ਖੁੱਲ੍ਹਾ ਸੱਦਾ ਹੈ ਵੀ 11 ਲੀਟਰ ਕੋਈ ਵੀਰ ਆਪਦਾ ਦੋ ਡੰਗ ਕਰ ਲੇ।
ਵਿਖਾਵਾ 12 ਦਾ ਹੀ ਆ ਤੇ 11 ਕਿਲੋ ਤੇ ਨੈਟ ਪੱਕਾ ਨਾ, ਭਾਵੇਂ ਅਗਲਾ ਕੰਡਾ ਨਾਲ ਲਈ ਜਾਵੇ।
ਠੀਕ ਆ ਜੀ।
ਹਾਂਜੀ।
ਕੋਈ 9 ਕੁ ਵਜੇ ਦਾ ਜਿਹੜਾ ਅੱਜ ਮਾਰਨਿੰਗ ਦਾ ਸਮਾਂ ਜਿਹੜਾ ਵੀਡੀਓ ਬਣਾਉਣ ਦਾ 9 ਕੁ ਵਜੇ ਦਾ, ਇਹ ਵੀ ਜ਼ਰੂਰ ਨੋਟ ਕਰ ਲਿਓ, ਠੀਕ ਹੈ ਜੀ। ਤੇ ਬਾਕੀ ਥਣ ਲੇਵਾ ਵਧੀਆ, ਥਣ ਨਾਰਮਲ ਤੁਹਾਨੂੰ ਲੱਗੂਗਾ ਵੀ ਜਿਵੇਂ ਥੋੜ੍ਹਾ ਛੋਟਾ ਰੱਖਦੀ ਹੈ ਥਣ, ਪਰ ਪਸਮ ਕੇ ਜਿਹੜਾ ਦੋਸਤੋ ਥਣ ਆ ਪੂਰਾ ਮੁੱਠੀ ਵਾਲਾ ਬਣ ਜਾਂਦਾ। ਬਾਕੀ ਐਡਾ ਛੋਟਾ ਨਹੀਂ, ਪੂਰਾ ਮੁੱਠੀ ਥਣ ਆ ਜੀ।
ਪੂਰਾ ਮੁੱਠੀ ਵਾਲਾ ਬਣ ਜਾਂਦਾ ਤੇ ਆਹ ਤੇ ਹੁਣ ਚੋਈ ਆ ਨਾ, ਤਦ ਕਰਕੇ ਬਹਾਨਾ ਜੀ ਨਿਚੜਿਆ।
ਆਹ ਲਓ ਜੀ, ਆਹ ਲਓ ਜੀ, ਆਹ ਦੇਖੋ, ਠੀਕ ਆ, ਝੋਟੀ ਚੰਗੀ ਆ। ਤੇ ਅੱਛਾ ਭਾਜੀ, ਕਿੰਨਾ ਮੁੱਲ ਕੀ ਕਰਦੇ ਆ, ਡਿਮਾਂਡ ਫਿਰ ਕੀ ਹੈ ਜੀ?
ਇਹਦਾ ਮੁੱਲ ਭਾਜੀ ਉਸ ਤਰ੍ਹਾਂ ਭਾਵੇਂ 80 ਕਰੀਏ, 84 ਕਰੀਏ, 75,000 ਦੀ ਦੇ ਦਾਂਗੇ।
75 ਦੀ।
75 ਦੀ ਦੇ ਲੈ।
ਠੀਕ ਆ ਜੀ।
ਹਾਂਜੀ, ਇਹਦੇ ਚੋਂ ਛੋੜ ਛੱਪਾ ਹੋਊ ਕੋਈ, ਇਹ ਨਹੀਂ ਮਤਲਬ ਵੱਧ ਘੱਟ ਆ। ਉਸ ਤਰ੍ਹਾਂ ਰੇਟ ਭਾਵੇਂ 80 ਕਰੀਏ, 82 ਕਰੀਏ, 76,000 ਦੀ, 76 ਮਤਲਬ 75 ਦੀ ਦੇ ਲੈ ਆ।
ਹਾਂ, 75 ਦੀ।
ਹਾਂਜੀ, ਛੋੜ ਛਾੜ 75,000 ਦੀ,
100-200 ਮਤਲਬ ਛੋੜ ਹੋਊਗੀ ਚੋਂ।
ਠੀਕ ਆ ਜੀ, 75।
ਤੇ ਭਾਵੇਂ ਕੋਈ 5 ਦਿਨ ਚ ਹੋਵੇ।
ਠੀਕ ਆ ਜੀ।
ਹਾਂਜੀ ਹਾਂ ਹਾਂ
ਭਾਵੇਂ ਖੁੱਲਾ ਸੱਦਾ ਦੋਸਤੋ ਤਾਂ ਕਿਹਾ ਵੀ ਆਪਦਾ ਟਾਈਮ ਕੱਢ ਕੇ ਆਓ, ਕੋਈ ਵਪਾਰੀਆਂ ਵਾਲੀ ਉਹ ਜ਼ਿਆਦਾ ਵਾਲੀ ਗੱਲ ਨਹੀਂ ਹੈਗੀ ਵੀ ਇੱਕ ਡੰਗ ਚਵਾਈ ਕੀਤੀ ਭੱਜ ਲਓ ਭੱਜ ਲਓ ਦੂਜਾ ਗਾਹਕ ਆ ਗਿਆ ਹਨਾ, ਵੀ ਲੈ ਜਾਓ ਲੈ ਜਾਓ, ਉਹ ਕੰਮ ਨਹੀਂ।
ਹਾਂਜੀ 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 ਹਾਂਜੀ
ਵੀ ਦੋ ਡੰਗ ਚਵਾਈ ਕਰੋ ਬੇਧੜਕ, ਤਿੰਨ ਟਾਈਮ ਕਰੋ ਜੇ ਟਾਈਮ ਹੈਗਾ ਤੁਹਾਡੇ ਕੋਲ। ਜੇ ਯਕੀਨ ਤੇ ਲੈ ਕੇ ਜਾਣੀ ਚਾਹੁੰਦੇ ਹੋ ਤਾਂ ਵੀ ਤੁਸੀਂ 11 ਕਿਲੋ ਮੰਨ ਕੇ ਲੈ ਕੇ ਜਾ ਸਕਦੇ ਜੋ। ਪਹਿਲਾਂ ਗੱਲ ਹੋਈ ਹੈ ਵੀ ਨਾ ਪਾਈਆ ਵੱਧ ਤੇ ਨਾ ਪਾਈਆ ਘੱਟ।
ਪਹਿਲੀ ਗੱਲ ਤੇ ਅਗਲਾ ਟਾਈਮ ਕੱਢੇ ਇੱਕ ਆਣ ਕੇ ਦੋ ਡੰਗ ਚ ਹੋਵੇ।
ਬਸ ਬਸ ਜੀ, ਬਿਲਕੁਲ।
ਤੇ ਆਹ ਮੱਝ ਆ ਗੱਭਣ ਆ, ਇਹ ਕੋਈ 5-7 ਦਿਨ ਖੜਦੀ ਆ।
ਤੇ ਅਗਲੀ ਮੱਝ ਇਹ ਗੱਭਣ, ਹਫਤਾ ਪੂਰਾ ਲੈ ਜੂ।
ਹਾਂਜੀ, ਹਫਤਾ ਹੀ ਲੈ ਹੀ ਜਾਣਾ ਕੋਈ ਇਹਨੇ।
ਤੇ ਇਹ ਸੂਆ ਭਾਜੀ ਕਿੰਨਵਾਂ ਫਿਰ?
ਇਹ ਸੂਆ ਤੀਜਾ ਅਗਲੇ ਘਰ ਵਾਲਿਆਂ ਦੇ ਸੀ, ਚੌਥਾ ਲਾ ਲਓ ਵੱਧ ਤੋਂ ਵੱਧ, ਮਤਲਬ ਜਾਣੀ ਕਿ ਤੁਸੀਂ ਲਾ ਲਓ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂਜੀ, ਚੌਥਾ ਮੰਨ ਸਕਦੇ ਹੋ, ਤੀਜਾ ਦੱਸਿਆ ਸੀ ਪਰ ਚੌਥਾ ਲਾ ਲਓ ਤੁਸੀਂ।
ਚੌਥਾ ਸੂਆ ਦੋਸਤੋ ਤੁਸੀਂ ਮੰਨ ਸਕਦੇ ਜੇ। ਤੇ ਠੀਕ ਹੈ ਜੀ, ਸਰੀਰਕ ਢਾਂਚਾ ਵੇਖ ਕੇ ਲੱਗਦਾ ਵੀ ਚਲੋ ਚੌਥਾ ਸੂਆ ਵੀ ਹੋ ਸਕਦੀ ਹੈ।
ਹਾਂਜੀ ਹਾਂਜੀ ਹਾਂਜੀ, ਆ 5-7 ਦਿਨਾਂ ਚ ਕੱਢਦੀ ਆ।
ਠੀਕ ਹੈ, ਬਾਕੀ ਹਰ ਇੱਕ ਵੀਰ ਭੈਣ ਭਰਾ ਦੀ ਆਪੋ ਆਪਣੀ ਸਮਝ ਆ, ਚੌਥਾ ਸੂਆ ਮੰਨ ਕੇ ਤੁਸੀਂ ਖਰੀਦ ਸਕਦੇ ਜੇ।
ਹਾਂਜੀ ਹਾਂਜੀ।
ਤੇ ਆਹ ਵੇਖੋ ਥਣ ਚੱਡਾ, ਠੀਕ ਹੈ ਜੀ, ਤੇ ਲੇਵਾ ਹਵਾਨਾ ਬਣਾਈ ਜਾਂਦੀ ਹੈ, ਬਾਕੀ ਪੂਰੇ 7 ਦਿਨਾਂ 'ਚ ਤਿਆਰ ਹੋ ਜਾਊਗੀ। ਸਿੰਕ ਜਿਹੜਾ ਖੁੱਲਾ ਤੁਹਾਨੂੰ ਵੈਸੇ ਨਾਰਮਲ ਵੀਡੀਓ ਦੇ ਵਿੱਚ ਦੇਸੀ ਪੈਣਾ, ਤੇ ਖੋਲ ਕੇ ਵੀ ਬਾਹਰ ਆਪਾਂ ਤੁਹਾਨੂੰ ਤੋੜ ਕੇ ਦਿਖਾ ਦਿੰਦੇ ਆ। ਠੀਕ ਆ, ਇਹ ਗੱਭਣ ਆ, ਇਹ ਮੱਝ ਗੱਭਣ ਆ ਦੋਸਤੋ। ਤੇ ਟਿੱਪ ਕੇ ਇਹਨੂੰ ਵੀ ਆਪਦੀ ਜਿਹੜੀ ਤੁਸੀਂ ਨਰਕ ਪਰਖ ਆਪਣੀ ਕਰਕੇ ਤਸੱਲੀ ਕਰਕੇ ਖਰੀਦ ਸਕਦੇ ਜੇ। ਪਤਲੇ ਪਿੰਡੇ ਦੀ ਆ ਤੇ ਪੁੜੇ ਪੜੇ ਬਿਲਕੁਲ ਵੈਸੇ ਨਵਾਏ ਆ, ਹਫਤਾ 6 ਦਿਨ ਕੱਢ ਜੂਗੀ।
ਆ
ਆ ਲਓ ਜੀ। ਮਾਮੂਲੀ ਜੀ ਇੱਕ ਦੋਸਤੋ ਬਹਿਣੀ ਵਾਲੇ ਪਾਸਿਓਂ ਸਾਈਡ ਜ਼ਰੂਰ ਤੁਹਾਨੂੰ ਨਜ਼ਰ ਆਊਗੀ, ਪਰ ਕੋਈ ਧਾਰਾਂ ਦੇ ਵਿੱਚ ਕੋਈ ਨਾ ਪਤਾ ਲੱਗ ਜੂਗਾ ਵੀ ਚਵਾਈ ਤੋਂ ਬਾਅਦ।
ਦੁੱਧ ਪੂਰਾ ਬੜਾ ਪੂਰਾ ਵਾ,
ਇਹ ਤਿੱਪਣ ਹੈ ਬਿਲਕੁਲ ਵਰਦੀ ਚੰਗੀ।
ਪੂਰੀ ਪੂਰੀ ਤੇ ਐ ਮੋਗੀ ਆਉਂਦੀ ਤੇ।
ਠੀਕ ਹੈ ਜੀ।
ਹਾਂਜੀ,
ਤਿੱਪਣ ਜਿਹੜੀ ਹੈ ਦੋਸਤੋ ਬਿਲਕੁਲ ਮੋਗੇ ਵਾਂਗੂ ਆਉਂਦੀ ਹੈ ਵੀ ਪੋਲੀ ਆ, ਠੀਕ ਆ। ਤਿੱਪਣ ਆਪਦੀ ਵਰਾ ਕੇ ਕੋਈ ਪਾਈਆ ਖੰਡ ਦੁੱਧ ਕੱਢ ਕੇ ਤਸੱਲੀ ਕਰ ਸਕਦਾ ਕੋਈ ਵੀਰ, ਕਿਉਂਕਿ ਤਸੱਲੀ ਨੂੰ ਜਿਹੜੀ ਪਹਿਲ ਜ਼ਰੂਰ ਦੇ ਲਿਆ ਕਰੋ, ਠੀਕ ਹੈ ਜੀ। ਤੇ ਸੋ ਬਾਕੀ ਭਾਜੀ ਹੋਰਾਂ ਦੀ ਵੀ ਆਪਦੀ ਤਸੱਲੀ ਆ ਪੂਰੀ, ਵੀ ਪੂਰੀ ਨਰਕ ਪਰਖ ਆਪਦਾ ਸਮਾਂ ਕੱਢ ਕੇ ਤਸੱਲੀ ਕਰੋ, ਠੀਕ ਹੈ ਜੀ।
ਜਿਹਨੇ ਖੜਨੀ ਆ ਪੂਰੀ ਤਸੱਲੀ ਕਰਕੇ ਆਵੇ।
ਤੇ ਇਹਦਾ ਮੁੱਲ ਫਿਰ ਭਾਜੀ ਕੀ ਰਹੂਗਾ?
ਇਹਦਾ ਮੁੱਲ ਵੀਰ ਜੀ ਮਤਲਬ ਹਾਂ ਨਾ ਇਹਦਾ 63,000 ਰੁਪਈਆ ਵਾ।
63,000।
ਮੰਗਣ ਨੂੰ ਜੋ ਮਰਜ਼ੀ ਮੰਗੀਏ, 63,000 ਦੀ ਆਪਾਂ ਇਹ ਦੇਵਾਂਗੇ।
ਹਾਂਜੀ, 63,000, ਠੀਕ ਹੈ।
ਹਾਂ, ਕੋਈ ਛੋੜ ਛੱਪਾ ਹੋ ਜਾਊਗਾ।
ਚਲੋ ਮੌਕੇ ਦੀ ਜ਼ਰੂਰ ਹੈ ਜੀ, ਜਿੰਨਾ ਵੀ ਹੋ ਸਕਦਾ ਆਪਾਂ ਕਰਨਾ ਜ਼ਰੂਰ ਆ।
ਹਾਂ, ਮੌਕੇ ਤੇ
ਤੇ
ਨਹੀਂ, 63 63 ਕੋਈ ਗੱਲ ਨਹੀਂ, ਪਹਿਲੀ ਵੀਡੀਓ ਆ, ਕੋਈ ਗੱਲ ਨਹੀਂ।
63,000 ਹੀ ਹੈ। ਚਲੋ ਜੀ, ਆਹ ਜਿੰਨਾ ਵੀ ਮਾਣ ਤੁਹਾਨੂੰ ਹੁੰਦਾ ਹੈ ਆ, ਜ਼ਰੂਰ ਜ਼ਰੂਰ ਜੀ।
ਹਾਂਜੀ, ਕੋਈ ਗੱਲ ਨਹੀਂ, ਛੋੜ ਛੱਪਾ ਕਰਦਾ, ਕੋਈ ਗੱਲ। ਹਾਂਜੀ,
ਤੇ ਆਜੋ ਅੱਗੇ ਜੀ, ਅਗਲੀ ਝੋਟੀ ਇਹਦੀ ਕੀ ਡਿਟੇਲ ਆ ਜੀ?
ਅੱਗੇ। ਹਾਂਜੀ ਹਾਂਜੀ, ਇਹਨੂੰ ਮਤਲਬ ਹੋ ਗਏ ਆ 5-6 ਦਿਨ ਸੂਈ ਨੂੰ। ਇਹਦੇ ਥੱਲੇ ਪੱਕਾ ਦੁੱਧ ਜਿਹੜਾ 10 ਕਿਲੋ ਆ।
ਅੱਛਾ ਜੀ, 10 ਕਿਲੋ।
ਹਾਂ, ਕੋਈ ਤੇ ਚਵਾਈ ਜਿਹੜੀ ਆ ਮੋਗੇ ਵਰਗੀ ਆ ਤੇ
ਹਾਂ ਹਾਂ, ਆ ਲਓ ਜੀ।
ਮੋਗੇ ਵਰਗੀ ਚਵਾਈ ਆ, ਭਾਵੇਂ ਕੋਈ 8 ਦਿਨ ਚੋਵੇ, 5 ਕਿਲੋ ਹੋਲੇ, 5 ਕਿਲੋ ਹੋਲੇ।
ਥਣ ਲੇਵਾ ਕਾਫੀ ਸਾਫ਼ ਹੈ ਨਾ।
ਹਾਂਜੀ, ਮਗਰ ਆ ਕਟਾ।
ਇਹ ਸੂਆ ਕਿੰਨਾ ਦੱਸਿਆ?
ਇਹ ਤੀਜਾ ਲਾ ਲੇ, ਕੋਈ ਚੌਥਾ ਲਾ ਲੇ, ਅਸੀਂ ਤੇ ਤੀਜਾ ਕਹਿ ਕੇ ਲਿਆਂਦੀ ਆ।
ਹਾਂਜੀ, ਤੀਜਾ ਸੂਆ ਮੰਨ ਲੈ ਕੋਈ ਵੀਰ,
ਹਾਂਜੀ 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 ਹਾਂਜੀ, ਹਾਂ
ਤੀਜਾ ਸੂਆ ਹੀ ਹੈ, ਚੌਥਾ ਨਹੀਂ, ਤੀਜਾ ਹੀ ਆ।
ਤੀਜਾ ਮੰਨ ਸਕਦਾ ਕੋਈ ਵੀਰ।
ਹਾਂ,
ਅੱਛਾ, ਤੇ ਦਿਨ ਇਹਨੂੰ ਹੋ ਗਏ ਕਿੰਨੇ? 6-7 ਦਿਨ,
ਆ 6 ਲਾ ਲਓ, 5-6 ਦਿਨ ਆ, ਕੋਈ 7 ਲਾ ਲੇ, ਕੋਈ 6 ਲਾ ਲੇ।
5-6 ਦਿਨ। ਸੋ ਦੋਸਤੋ 5 ਕੋਈ ਦਿਨ ਹਫਤਾ ਤੁਸੀਂ ਮੰਨ ਹੀ ਸਕਦੇ ਜੇ।
ਹਾਂਜੀ ਹਾਂਜੀ, ਕਟਾ
ਮਗਰ ਕੱਟੀ ਹੈ ਜੀ? ਮਗਰ ਕੱਟਾ। ਉਹ ਪਹਿਲੀ ਤੇ ਕੱਟੀ ਸੀ ਤੇ ਮਗਰ ਕੱਟਾ।
ਪਹਿਲੀ ਕੱਟੀ ਆ, ਇਹਦੇ ਮਗਰ ਕੱਟਾ ਵਾ।
ਲਓ ਵੀ ਦੋਸਤੋ, ਤੀਜੇ ਨੰਬਰ ਤੇ ਤੁਹਾਨੂੰ ਜਿਹੜੀ ਇਹ ਮੱਝ ਦਿਖਾ ਰਿਹਾ, ਤੀਜਾ ਸੂਆ ਜੇ।
ਹਾਂਜੀ ਹਾਂਜੀ,
ਕੋਈ ਵੀਰ ਚੌਥਾ ਮੰਨ ਲਿਆ ਆਪਦੀ ਸਮਝਣਾ, ਨਹੀਂ ਤੇ ਤੀਜੇ ਸੂਏ ਮੰਨ ਕੇ ਖਰੀਦੀ ਆ। ਤੇ ਸਿੰਗਾਂ ਦੀ ਬਣਤਰ ਵੇਖ ਸਕਦੇ ਹੋ, ਫੇਸ ਕੁਆਲਿਟੀ ਵੇਖ ਲਓ, ਤੇ ਸਰੀਰਕ ਢਾਂਚਾ ਸੋਹਣਾ, ਬਿਲਕੁਲ ਵੱਡੇ ਕੱਦ ਦੇ ਵਿੱਚ ਆ।
ਚਵਾਈ ਮੋਗਾ ਦੇ,
ਚਵਾਈ ਭਾਜੀ ਤੁਸੀਂ ਕਹਿੰਦੇ ਸੀ ਵੀ ਲੱਖ ਵਾਲੀ ਮੱਝ ਨੂੰ ਨਹੀਂ ਓਡੀ ਲੱਗੀ।
ਮੈਂ ਨਾ ਮੋਗਾ ਹੀ ਆ ਤੇ ਮੈਂ ਨਾ ਚੋਂਦਿਆਂ ਕਰਾਂ ਨੀਂਦ ਆ ਜੂ ਉਹਦੀ ਜਿਹੜਾ ਚੋਊਗਾ।
ਅੱਛਾ ਜੀ, ਲਓ ਜੀ। ਸੋ ਚਵਾਈ ਜਿਹੜੀ ਦੋਸਤੋ ਇੱਕ ਨੰਬਰ ਆ, ਠੀਕ ਆ।
ਬਾਕੀ ਹਾਂ ਹਾਂ, 11 ਕਿਲੋ ਦੁੱਧ ਪੱਕਾ ਇਹਦੇ ਥੱਲੇ, ਭਾਵੇਂ ਅਗਲਾ 2 ਦਿਨ 4 ਦਿਨ ਚੋਵੇ।
ਚਵਾਈ ਚੰਗੀ ਹੈ ਤੇ 11 ਕਿਲੋ ਇਹਦੇ ਥੱਲੇ ਵੀ ਆ, ਠੀਕ ਹੈ ਜੀ, 11। ਲਓ ਵੀ ਦੋਸਤੋ 11 ਕਿਲੋ ਆ।
ਹਾਂਜੀ,
ਤਸੱਲੀ ਤੁਸੀਂ ਕਰ ਲਿਓ, ਠੀਕ ਆ, ਭਾਵੇਂ 2 ਡੰਗ ਕਰ ਲਿਓ, 4 ਟਾਈਮ ਕਰ ਲਿਓ, ਇਹ ਨਾ ਆਖਿਓ ਵੀ ਬਾਈ ਚਵਾਉਣ ਨਹੀਂ ਦਿੰਦਾਗਾ।
ਮਤਲਬ ਜਿੰਨਾ ਮਰਜ਼ੀ ਚੋਵੇ, ਭਾਵੇਂ ਖੁੱਲਾ ਸੱਦਾ, ਭਾਵੇਂ ਅਗਲਾ 4 ਡੰਗ ਚੋਵੇ ਆਣ ਕੇ,
ਮੇਰਾ ਵੀਰ ਵੀ ਖੁੱਲੀ ਤਸੱਲੀ ਕਰ ਲਿਓ। ਲਓ ਜੀ, ਬਾਕੀ ਫਿਰ ਵੀ ਦੋਸਤੋ ਤੁਹਾਡੀ ਢਿੱਲ ਰਹਿ ਜੇ ਤੇ ਤੁਸੀਂ ਆਖੋ ਵੀ ਆਨਲਾਈਨ ਮੰਗਾਉਣੀ ਆ, ਆਨਲਾਈਨ ਮੰਗਾਉਂਗੇ ਤਾਂ ਦੋਸਤੋ ਉਹ ਵੀ ਤੁਹਾਡੇ ਤੇ ਆਪਸੀ ਤੁਹਾਡੀ ਗੱਲਬਾਤ ਆ।
ਪੂਰੀ ਗਰੰਟੀ ਹੋਊਗੀ। ਹਾਂ, ਜਿਹੜੀਆਂ ਢੁੱਕੀਆਂ ਮੱਝਾਂ ਉਹਨਾਂ ਦੀ ਪਿੱਛੇ ਦੀ ਗਰੰਟੀ ਆ, ਕੋਈ ਮਾੜਾ ਆਪਾਂ ਥਣ 'ਚ ਵਾਧ ਘਾਟ ਹੋਵੇ ਪੂਰੀ ਫੁੱਲ ਗਰੰਟੀ ਆ।
ਹਾਂਜੀ, ਠੀਕ ਆ।
ਇਹ ਅਗਲਾ ਪਹਿਲੀ ਗੱਲ ਤੇ ਟਾਈਮ ਕੱਢੇ, ਅਗਲਾ ਚੋ ਕੇ ਲਵੇ।
ਆ ਬਿਲਕੁਲ ਸਹੀ ਆ। ਬਾਕੀ ਥਣ ਭਾਂਡਾ ਕਾਫੀ ਸੋਹਣਾ, ਚੌਰਸ ਲੇਵਾ, ਬਖਾਲਾ ਕਾਫੀ ਸੋਹਣਾ।
ਹਾਂਜੀ ਹਾਂਜੀ ਹਾਂਜੀ।
ਤੇ ਮਗਰ ਜਿਹੜੀ ਇਹ ਕੱਟੀ ਆ, ਸੌਰੀ ਕੱਟਾ ਜਿਹੜਾ ਮਗਰ ਮੇਲ ਕਾਫ, ਇਹਦਾ ਮੁੱਲ ਫਿਰ ਕੀ ਰਹੂਗਾ ਜੀ?
ਇਹ ਕੱਟਾ ਇਹਦੇ ਮਗਰ। ਹਾਂਜੀ। ਇਹਦਾ ਆਪਾਂ ਮਤਲਬ ਮੰਗਣ ਨੂੰ ਭਾਵੇਂ 70 ਮੰਗੀਏ, ਦੇ ਲੈ ਇਹਦਾ 64,000 ਰੁਪਈਆ, 64,000 ਰੁਪਈਆ।
64,000। ਲਓ ਜੀ, 64,000 ਦੋਸਤੋ ਇਹਦਾ ਲੈਣ ਦੇਣ ਜਿਹੜਾ 64,000 ਆ, ਕੋਈ 70 ਨਹੀਂ, ਕੋਈ 75 ਨਹੀਂ, 72 ਨਹੀਂ, 64,000। ਤੇ 64,000 ਦੇ ਵਿੱਚੋਂ ਕੋਈ,
ਜਿਹਨੇ ਆਨਲਾਈਨ ਵੀ ਮੰਗਾਉਣੀ ਹੋਵੇ ਤੇ ਇਹਦੀ 10 ਕਿਲੋ ਦੀ ਤੇ ਪੱਕੀ ਗਰੰਟੀ ਆ ਨਾ, ਤੇ ਵਿਖਾਵਾ ਉਤਰਾ 12 ਦਾ ਹੀ ਲਈ ਫਿਰਦਾ।
ਹਾਂ
ਪਹਿਲੀ ਗੱਲ ਤੇ ਜਿਹਨੇ ਲੈਣੀ ਭੈਣ ਭਰਾ ਨੇ ਦੋ ਡੰਗ ਆਣ ਕੇ ਚੋਵੇ, ਕਿਉਂ ਅਗਲੇ ਪੈਸੇ ਖਰਚਣੇ ਆ, ਠੀਕ ਕਰੀਏ ਤੇ ਹੈ ਹੀ ਨਹੀਂ।
ਬਿਲਕੁਲ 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 ਬਿਲਕੁਲ
ਤੇ ਇਹ ਕਿਹੜਾ ਮਤਲਬ ਚੋਊਗਾ ਤੇ ਮਤਲਬ ਇਹੋ ਜਿਹੀ ਚਵਾਈ 2 ਲੱਖ ਵਾਲੀ ਨੂੰ ਨਹੀਂ ਲੱਗੀ।
ਬਿਲਕੁਲ ਬਿਲਕੁਲ ਬਿਲਕੁਲ। ਲਓ ਵੀ ਦੋਸਤੋ, ਇਹ ਤੀਜੇ ਨੰਬਰ ਤੇ ਤੁਹਾਨੂੰ ਮੱਝ ਦਿਖਾਤੀ ਆ, ਚਵਾਈ ਵੀ ਤੁਹਾਨੂੰ ਦੱਸਤੀ ਆ, ਕੱਦ ਕਾਠ ਵੀ ਪੂਰਾ, ਚਵਾਈ ਵੀ ਦੱਸਦੀ ਆ ਵੀ ਇੱਕ ਨੰਬਰ ਆ ਚਵਾਈ।
ਹਾਂਜੀ। ਕੱਦ ਕਾਠ ਵੀ ਪੂਰਾ ਇਹਦਾ। ਹਾਂਜੀ।
ਥਣ ਲੇਵੇ ਦੀ ਬੜੀ ਸਾਫ਼ ਆ, ਚਵਾ ਚੰਗਾ ਹੈ, ਮੋਟੀ ਧਾਰ ਆ, ਉਂਗਲ ਉਂਗਲ ਜਿੱਡੀ,
ਛੇਆਂ ਦਾ ਸੱਤਾਂ ਦਿਨਾਂ ਦਾ ਕੱਟਾ ਮਗਰ।
7 ਦਿਨਾਂ ਦਾ ਕੱਟਾ ਮਗਰ। ਆਹ ਦੇਖੋ, ਤੇ ਰੇਟ ਵੀ 64,000 ਕਿ 63, 64,000, 64,000।
64,000, 64,000।
ਠੀਕ ਹੈ, 64,000 ਦੇ ਵਿੱਚ ਇਹ ਜਿਹੜੀ ਆ ਝੋਟੀ ਆ ਕਹਿ ਲਓ, ਮੱਝ ਕਹਿ ਲਓ ਵੀ ਤੀਜੇ ਸੂਏ ਆ, ਇਹ ਦਿੱਤੀ ਜਾਊਗੀ। ਇਸ ਤੋਂ ਬਾਅਦ ਅਗਲੀ ਜਿਹੜੀ ਚੌਥੇ ਨੰਬਰ ਤੇ ਤੁਹਾਨੂੰ
ਬਾਕੀ ਵੀਰ ਜੀ ਜਿਹਨੇ ਵੀ ਲੈਣੀ ਆ, ਪਹਿਲੀ ਗੱਲ ਤੇ ਇੱਕ ਆਣ ਕੇ ਚਵਾਈ ਕਰੇ, ਇੱਕ ਨਾ ਆਣ ਕੇ ਚਵਾਈ ਕਰੇ, ਫੇਰ ਮੱਝ ਨੂੰ ਵੇਖੇ ਕੀ ਚੀਜ਼ ਹੈ ਇਹ।
ਆਹ ਬਿਲਕੁਲ ਦਿਸੀ ਜਾਂਦਾ ਜੀ, ਥਣ ਭਾਂਡਾ ਪਸ਼ੂ ਪਤਾ ਲੱਗ ਹੀ ਜਾਂਦਾ।
ਹਾਂਜੀ ਹਾਂਜੀ ਹਾਂ ਹਾਂਜੀ।
ਤੇ ਅਗਲੀ ਮੱਝ ਦੀ ਕਰੀਏ ਗੱਲ।
ਪਰਲੀ ਮੱਝ ਕੋਈ ਆਪਣੇ 15-16 ਦਿਨ ਖੜਦੀ ਆ, ਤੇ ਇਹ ਮਤਲਬ ਦੂਜੇ ਸੂਏ ਝੋਟੀ ਆ।
ਹਾਂਜੀ, ਦੂਜਣੇ।
ਹਾਂ, ਦੂਜੇ ਸੂਏ ਝੋਟੀ ਆ, 15-16 ਦਿਨ ਖੜਦੀ ਹੈ ਜੀ।
ਠੀਕ ਹੈ ਜੀ।
ਹਾਂਜੀ। ਤੇ ਇੱਕ ਇਹਨੂੰ ਬੱਚੀ ਜੀ ਪੰਜਵੀਂ ਲੱਗੀ ਆ, ਉਹ ਭੋਰਾ ਵੀ ਚੱਲਦੀ ਨੀਗੀ, ਉਹਦੀ ਆਪਣੀ ਗਰੰਟੀ ਆ।
ਹਾਂ, ਉਲਟ ਬਹਿਣੀ ਵਾਲੇ ਪਾਸੇ ਦੋਸਤੋ ਬੱਚਾ ਜਿਹਾ ਲੱਗਾ ਤੇ
ਹਾਂਜੀ, ਭੋਰਾ ਬੱਚੀ ਜੀ ਲੱਗੀ ਆ। ਇਹ 15 ਲੈ ਜੇ, 13 ਲੈ ਜੇ, 14 ਲੈ ਜੇ, 15 ਕੁ ਦਿਨ ਜਾਣੀ ਕਿ ਖੜਦੀ ਆ।
ਠੀਕ ਹੈ ਜੀ। ਆਹ ਮੂੰਹ ਮੱਥਾ ਫੇਸ ਕੁਆਲਿਟੀ ਵੇਖੋ, ਕੁੰਡੀ ਪੂਰੋ।
ਤੇ ਦੂਜੇ ਸੂਏ ਆ, ਕੋਈ ਨਿੱਕੀ ਜਿਹੀ ਨਹੀਂ, ਵੱਡੀ ਮੱਝ ਆ ਮਤਲਬ।
ਠੀਕ ਆ, ਕੁੰਡੀ ਆ, ਸਿੰਗੀ ਸੁੰਗੀ ਬਹੁਤ ਵਧੀਆ। ਦੂਜਾ ਸੂਆ ਮੰਨ ਕੇ ਜਿਹੜੀ ਇਹ ਲਿਆਂਦੀ ਆ, ਸਿੰਗਲ ਹੱਡੀ ਦੀ ਆ ਤੇ 15 ਦਿਨ ਘੱਟੋ ਘੱਟ ਸਮਾਂ ਲੈਂਦੀ, 15 ਦਿਨ। ਉਲਟ ਬਹਿਣੀ ਵਾਲੇ ਪਾਸੇ ਬੱਚੀ ਤੁਹਾਨੂੰ ਨੋਟ ਕਰਾਤੀ ਆ ਵੀ ਚੱਲਣੀ ਨਹੀਂ, ਥੋੜਾ ਜਿਹਾ ਸਰੂ।
ਅੱਜ ਕਹੇ ਬੱਚੀ ਜੀ ਲੱਗੀ, ਉਹ ਭੋਰਾ ਵੀ ਉਹ ਚ, ਭੋਰਾ ਵੀ ਨਹੀਂ ਉਹ ਚ ਮਲਾਉਂਦਾ ਕੁਛ।
ਠੀਕ ਆ ਜੀ, ਉਹਦਾ ਕੋਈ ਲੈਣਾ ਦੇਣਾ ਨਹੀਂ, ਚਾਰ ਥਾਣੀ ਚੱਲਣਗੇ ਪ੍ਰੋਪਰ ਤੇ ਚਾਰ ਥਾਣੀ ਤਿੱਪਣ 'ਚ।
ਹਾਂਜੀ ਹਾਂਜੀ। ਚਾਰ ਥਾਂ ਪੂਰੇ ਵਰਦੇ ਨੇ।
ਤੇ ਭਾਰੀ ਆ, ਵਜਨ ਲੋਡ ਫੁੱਲ ਹੈਗਾ ਹੈ, ਵਜਨਦਾਰ ਆ ਫੁੱਲ। ਠੀਕ ਆ, ਵੱਡੇ ਕੱਦ ਕਾਠ ਦੇ ਵਿੱਚ ਆ, ਖੋਲ ਕੇ ਤੁਹਾਡੇ ਬਿਲਕੁਲ ਸਾਹਮਣੇ ਕਰ ਦਿੰਦੇ ਆ। ਇਹ ਵੀ ਤੁਹਾਨੂੰ ਪਸੰਦ ਆਊਗੀ ਤੇ ਰੇਟ ਜਿਹੜਾ ਦੋਸਤੋ ਇਹਦਾ ਵੀ ਬਿਲਕੁਲ ਵਾਜਬ ਜਾਇਜ਼ ਰੇਟ।
ਮੈਂ ਨਾ ਜਾਇਜ਼ ਹੀ ਤੇ 13 13 ਹੀ ਤੋਲ ਦੇਣੀ ਅੱਜ ਤੇ,
ਹਾਂਜੀ ਹਾਂਜੀ।
ਕੋਈ ਕੱਦ ਕਾਠ ਲੋ ਨਹੀਂ ਕੁੱਸੀ।
ਆਹ ਲਓ ਜੀ, ਹਾਈਟ ਕੱਦ ਪਹਿਲਾਂ ਜਿਹੜਾ ਜ਼ਿਕਰ ਕਰਤਾ ਦੋਸਤੋ, ਵੱਡੀ ਹਾਈਟ ਕੱਦ ਦੀ ਆ ਤੇ ਲੈ ਜੂਗੀ।
ਅਜੇ ਯਾਨੀ ਕਿ 15 ਦਿਨ ਹੀ ਮੇਰੇ ਹਿਸਾਬ 'ਚ ਲੈ ਜੂਗੀ।
ਆਹ ਦੇਖੋ ਜਰਾ, ਠੀਕ ਹੈ ਜੀ, ਮੂੰਹ ਮੱਥੇ ਦੀ ਬੜੀ ਸੋਹਣੀ ਆ, ਬਿਲਕੁਲ ਕੁੰਡੀ, ਵਜਨ ਕੱਦ ਕਾਠ ਫੁੱਲ ਬਟਾ ਫੁੱਲ, ਵੱਡੀ ਹਾਈਟ, ਭਾਰੀ ਫੁੱਲ।
ਤੇ ਬਣੂ ਬਣੂ ਪੂਰਾ, ਕਿਉਂਕਿ ਹਜੇ 15 ਦਿਨ ਦਾ ਵੇਰਵਾ ਪੈ ਗਿਆ ਵਿੱਚ ਵੀ 15 ਦਿਨ ਲੈਂਦੀ ਆ, ਬਣੂਗੀ ਪੂਰਾ, ਖੁੱਲਾ ਡੋਲਾ ਲੇਵਾ ਤਿਆਰ ਕਰ ਲੂਗੀ।
ਪੂਰਾ ਜੀ 15 ਦਿਨ ਖੜਨੇ ਆ ਤੇ। ਹਾਂ,
ਤੇ ਉਮੀਦ ਇਹਦੀ ਵੀ ਮੈਨੂੰ ਲੱਗਦਾ ਵੀ ਘੱਟੋ ਘੱਟ ਚਲੋ 11 12 ਤੱਕ ਤਾਂ ਨਾਰਮਲ ਹੈਗੀ।
ਆਰਾਮ ਨਾਲ ਤੇ ਬਸ 11 12 ਤੋਂ ਬਾਹਰ ਹੀ ਜਾਊਗੀ ਨਾ, ਕਿਉਂ ਦਿਨ 15 ਖੜਦੀ ਆ, 15 ਦਿਨ ਇਹਨੇ ਆਰਾਮ ਨਾਲ ਜੀ ਲੈ ਜਾਣੇ ਆ।
ਹਾਂ, ਬਿਲਕੁਲ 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 ਬਿਲਕੁਲ।
ਕੋਈ ਚੱਡਾ ਦੇ ਜੇ ਮਤਲਬ ਇਹਨੇ ਬਣਾਉਣਾ ਤੇ।
ਹਾਂ, ਇਹ ਤਾਂ ਮੈਨੂੰ ਲੱਗਦਾ ਮਾੜਾ ਜਿਹਾ ਸ਼ੁਰੂਆਤ ਹੀ ਕੀਤੀ ਆ।
ਹਾਂਜੀ ਹਾਂਜੀ ਹਾਂਜੀ।
ਇਹਦਾ ਮੁੱਲ ਫਿਰ ਕੀ ਰਹੂਗਾ ਜੀ?
ਇਹਦਾ ਮੁੱਲ ਦੇ ਲੈ ਵੀਰ ਜੀ, ਭਾਵੇਂ ਉਸ ਤਰ੍ਹਾਂ ਇਹਦਾ 90 ਮੰਗੀਏ, 85 ਮੰਗੀਏ, ਇਹਦਾ ਆਪਾਂ 77,000 ਰੁਪਈਆ ਦੇ ਲੈ ਇਹਦਾ 77,000 ਚੋਂ ਕੋਈ ਆਏਗਾ ਇਹਦਾ ਦੂਰੋਂ ਨੇੜਿਓਂ ਥੋੜਾ ਬਹੁਤਾ ਮਾਨ ਤਾਨ ਹੋ ਜਾਊਗਾ।
77। ਜੀ।
ਹਾਂਜੀ
ਲਓ ਵੀ ਦੋਸਤੋ, 77,000 ਲੈਣ ਦੇਣ ਜੀ, ਥੋੜਾ ਬਹੁਤਾ ਮੌਕੇ ਤੇ ਕੋਈ ਛੋੜ ਛਾਪਾ ਮਾਨਤਾਨ ਕੀਤਾ ਜਾਊਗਾ।
ਹਾਂਜੀ।
ਮੱਝ ਵੱਡੀ ਆ, ਕੋਈ ਛੋਟੀ ਦਰਮਿਆਨੀ ਜੀ ਹਾਈਟ ਨਹੀਂ ਗੀ।
ਮੈਂ ਨਾ ਇਹ ਜੇ ਤੇ 15 ਦਿਨ ਬਾਅਦ ਚ ਵੇਚਦੇ ਤੇ ਘੱਟੋ ਘੱਟ ਵੀ 90 ਦੇ ਅੰਦਰ ਬਾਹਰ ਵਿਕਣ ਵਾਲੀ ਵੀਰ ਜੀ। ਕੋਈ 10 ਦਿਨ ਸਾਂਭ ਲੂਗਾ ਤੇ ਕੋਈ ਯਾਦ ਕਰੂ ਮੱਝ ਹੈਗੀ ਆ।
ਚਲੋ ਕੋਈ ਸ਼ੱਕ ਨਹੀਂ, ਕੋਈ ਸ਼ੱਕ ਨਹੀਂ ਗਾ ਯਾਰ।
ਹਾਂ, ਦੋ ਮੱਝਾਂ ਵਰਗੀ ਮੱਝ ਆ।
ਤੇ ਰੇਟ ਦੋਸਤੋ 77 ਆ, ਠੀਕ ਲੱਗੂਗਾ, ਜਾਇਜ਼ ਲੱਗੂਗਾ ਰੇਟ ਮੇਰੇ ਵੀਰਾਂ ਨੂੰ, ਕਿਉਂਕਿ ਸਾਰਿਆਂ ਨੇ।
ਹਾਂ, ਪੂਰੀ ਅਗਲਾ ਆਣ ਕੇ ਤਿੱਪ ਕੇ ਆਇਆ ਪੂਰਾ ਸ਼ਾਹ ਦੀ, ਬਾਕੀ ਦੀ ਪਿੱਛੇ ਦੀ ਥਣਾ ਦੀ ਪੂਰੀ ਫੁੱਲ ਗਰੰਟੀ ਆ।
ਹਾਂ ਹਾਂ, ਬਿਲਕੁਲ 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 ਬਿਲਕੁਲ।
ਹਾਂ, ਕੋਈ ਨਾਂ ਨਿਸ਼ਾਨ ਵੀ ਨਹੀਂ ਪਿੱਛੇ ਦਾ।
ਸੋ ਇਧਰਲੇ ਪਾਸੇ ਦੋਸਤੋ ਜੇਕਰ ਆਪਾਂ ਵਿਖਾ ਦਈਏ ਤੇ ਬਿਲਕੁਲ ਘਰੇਲੂ ਘਰ ਦੇ ਪਸ਼ੂ ਆ, ਤੇ ਜਿਹੜੇ ਸਰਦਾਰ ਜਿਹੜੇ ਕਿਸਾਨ ਜ਼ਿਮੀਂਦਾਰ ਨੇ ਪਸ਼ੂ ਰੱਖੇ ਆ ਦੋਸਤੋ 10 10 12 12, ਠੀਕ ਆ ਜੀ।
ਹਾਂਜੀ, ਬੰਨੇ ਤੇ ਕੈਮਰਾ ਮਾਰ ਕੇ ਵਿਖਾ ਦਿਓ। ਹਾਂਜੀ, ਇਹ ਪਹਿਲੀ ਵੀਡੀਓ ਪਾਉਣ ਲੱਗੇ ਆ।
ਬਿਲਕੁਲ ਪਹਿਲੀ ਵੀਡੀਓ ਆ ਜੀ। ਤੇ ਪਸ਼ੂ ਇਸੇ ਤਰ੍ਹਾਂ ਦੇ ਘਰੇ ਰੱਖੇ ਆ, ਡੇਅਰੀ ਵਾਸਤੇ ਆ, ਠੀਕ ਆ, ਦੁੱਧ ਬਾਦ ਦਾ ਕੰਮ ਆ। ਤੇ ਨਾਲ ਦੀ ਨਾਲ ਸੋਚਿਆ ਸੀ ਵੀ ਚਲੋ ਪਸ਼ੂ ਵਪਾਰ ਦਾ ਕੰਮ ਵੀ ਕਰੀਏ ਤੇ ਜਾਇਜ਼ ਪਸ਼ੂ ਲਿਆ ਕੇ ਸਾਹਮਣੇ ਪੇਸ਼ ਕਰੀਏ, ਜਿੰਨਾ ਦੱਸਿਆ ਜਾਊਗਾ ਓਨਾ ਨਿਕਲੇ ਵੀ ਹੈਗਾ ਦੁੱਧ ਥੱਲੇ। ਇਹ ਚਾਰ ਪਸ਼ੂ ਦੋਸਤੋ ਵੇਰਵਾ ਤੁਹਾਨੂੰ ਦੇਤਾ।
ਇਹ ਜਿੰਨਾ ਵੀ ਆਪਾਂ ਦੱਸਿਆ ਕਿਸੇ ਦਾ ਪਾਈਏ ਦਾ ਝੂਠ ਨਾ ਨਿਕਲੂਗਾ, ਇੱਕ ਪਾਈਏ ਦਾ ਝੂਠ ਨਾ ਨਿਕਲੂ।
ਹਾਂ ਠੀਕ ਆ,
ਜੇ ਟਾਈਮ ਕੱਢ ਕੇ 2-3 ਡੰਗ ਅਗਲਾ ਚੋਵੇ, ਕਿਉਂ ਪੈਸੇ ਦੇਣੇ ਠੀਕਰੀਆਂ ਤੇ ਹੈ ਹੀ ਨਹੀਂ।
ਚੋਵੇ। ਬਿਲਕੁਲ,
ਕਿਤਨਾ ਕਿਤਨਾ ਕਿਸੇ ਨੇ ਸੋਨਾ ਗਹਿਣੇ ਪਾਉਣਾ, ਕਿਸੇ ਨੇ ਕੋਹ, ਕਿਸੇ ਨੇ ਆੜ੍ਹਤੀ ਤੋਂ ਫੜਨੇ 2 ਰੁਪਈਏ ਵਿਆਜੀ, ਤੇ ਅਗਲਾ ਇੱਕ ਨਾ 2-3 ਦਿਨ ਚੋਵੇ ਆਣ ਕੇ।
ਬਸ ਬਸ, ਬਿਲਕੁਲ।
ਤੇ ਨਹੀਂ ਤੇ ਕਈ ਤੇ ਉਤਰਾ ਹੀ ਆਨਲਾਈਨ ਮੰਗਾ ਲੈਂਦੇ ਤੇ ਪੂਰੀ ਦੱਸਣਾ 15 ਦਾ ਤੇ ਨਿਕਲਣਾ 7 ਕਿਲੋ ਹੈਂ।
ਵੇਖੋ ਜੀ ਫਿਰ ਇਹੋ ਕੁਝ ਹੋ ਵੀ ਰਿਹਾ ਨਾ।
ਹਾਂ, ਉਹ ਦਿਨ ਦੱਸਣ ਡਿਆ ਆ। ਸਵੇਰੇ ਮੱਝ ਖੜੀ ਆ, ਤਕਾਲੀ ਚਵਾਈ, ਸਵੇਰੇ ਚਵਾਈ ਆ, 10 ਦੱਸਿਆ ਸੀ, 11 ਕਿਲੋ ਨੂੰ ਅਗਲੀ ਹੱਥ ਲਾਇਆ, ਅਗਲਿਆਂ ਦੇ ਠੀਕ ਭਾਊ।
ਹਾਂ ਬਿਲਕੁਲ ਬਿਲਕੁਲ।
ਹਾਂ, ਗੱਲ ਆ ਸੰਧੂ ਸਾਹਿਬ।
ਲਓ ਵੀ ਭਰਾਵੋ, ਪਹਿਲੀ ਨੰਬਰ ਤੇ ਜਿਹੜੀ ਝੋਟੀ ਵਿਖਾਈ ਆ ਉਹ ਵੀ ਸਰਦਾਰ ਸਾਹਿਬ ਦੇ ਕੋਲ ਤੜਕੇ ਆਏ ਸੀ ਭੈਣ ਭਰਾ, ਚੁਵਾਈ ਹੋਈ ਆ।
ਹਾਂ ਹਾਂਜੀ, ਤੜਕੇ ਆਏ ਉਹਦੀ ਚਵਾਈ ਹੋਈ ਆ, ਉਹਦੇ ਪੂਰੇ ਮਗਰੇ ਬੰਨੀ ਫਿਰਦੀ ਆ। ਜਿਹਨੇ ਉਹ ਲੈਣੀ ਆ ਅਗਲਾ 2-3 ਡਾਂਗ ਆਣ ਕੇ ਚੋਵੇ।
ਬਿਲਕੁਲ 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 ਬਿਲਕੁਲ,
ਹਾਂਜੀ, ਮਗਰ ਕੱਟੀ ਆ, ਕੋਈ 10-12 ਦਿਨ ਸੂਈ ਨੂੰ ਹੋਏ ਆ, ਤੇ ਕੱਦ ਕਾਠ ਫੁੱਲ ਉਹਦਾ, ਦੂਜੇ ਸੂਏ ਝੋਟੀ ਆਓ
ਸਹੀ ਆ, ਫੁੱਲ ਫੁੱਲ। ਬਿਲਕੁਲ। ਇਹ ਦੋਸਤੋ ਪਸ਼ੂ ਨੇ, ਕੋਈ ਭੀੜ ਸੰਗੀੜ ਵਾਲਾ ਕੰਮ ਨਹੀਂ ਹੈਗਾ ਵੀ ਮਾੜੀ ਜੀ ਧਾਰ ਮਾਰੀ ਤੇ ਵੀ ਚਲੋ ਲੈ ਜਾਓ, ਵੀ ਘਰੋਂ ਕੱਢਣ ਵਾਲੀ ਗੱਲ ਨਹੀਂ, ਵੀ ਤਸੱਲੀ ਪਹਿਲਾਂ ਪਹਿਲ ਜਿਹੜੀ ਉਹ ਤਸੱਲੀ ਨੂੰ ਵੀ ਘਰੇ ਪਹਿਲਾਂ ਆਣ ਕੇ ਤਸੱਲੀ ਕਰੋ।
ਨਾ ਨਾ, ਅਗਲੇ ਪੂਰਾ ਚੈੱਕ ਕਰੇ ਤੇ। ਹਾਂਜੀ ਹਾਂਜੀ ਹਾਂਜੀ।
ਜਿੰਨਾ ਵੀ ਤੁਹਾਡੇ ਕੋਲ ਟਾਈਮ ਆਉਣ, ਤੁਹਾਡੇ ਕੋਲ ਟਾਈਮ ਹੋਣਾ ਚਾਹੀਦਾ। ਇਹ ਨਾ ਆਖਿਓ ਜੇ ਵੀ ਹਨਾ ਵੀ ਚਵਾਈ ਨਹੀਂ ਹੋਈ ਜਾਂ ਬਣ ਕੇ।
ਆਹ ਮੱਝ ਆ, ਕੋਈ 10 ਵੀ ਲੈ ਜੇ, 15 ਵੀ ਲੈ ਜੇ, 15 ਕੁ ਦਿਨ ਮੇਰੇ ਹਿਸਾਬ 'ਚ ਖੜਦੀ ਆ।
ਅੱਛਾ,
ਤੇ ਇਹਨੇ ਤੇ ਚੱਡਾ ਜੇ ਬਣਾਉਣਾ ਸੀ, ਇਹਨੇ ਚੱਲ ਪਾ ਦਈਏ, ਕੋਈ ਗੱਲ ਨਹੀਂ, ਕੋਈ ਭੈਣ ਭਰਾ ਵੀ 2-4 ਕਿਲੋ ਹਜ਼ਾਰ ਕੱਢ ਲੂਗਾ।
ਹਾਂ
ਤੇ ਇਹ 15 ਕੁ ਦਿਨ ਖੜਦੀ ਆ, ਇਹ 14-15 ਕਿਲੋ ਦੀ ਇਹ ਮੱਝ ਦੀ ਗਰੰਟੀ ਆ, ਤੇ ਦੂਜੇ ਸੂਏ ਸੂੰਦੀ ਆ ਇਹ।
ਹਾਂ, ਇਹ ਵੀ ਆਪਣੀ ਇਹ ਵਪਾਰ 'ਚ ਹੀ ਆਈ ਆਪਣੇ ਕੋਲ।
ਹਾਂਜੀ, ਵਪਾਰ ਚ ਆਈਏ, ਵਪਾਰ ਚ ਆਈ ਆ, ਪਰ ਘਰ ਵਾਲਿਆਂ ਪੱਕੀ ਗਰੰਟੀ ਦਿੱਤੀ ਆ, ਪਿੱਛੇ ਦੀ ਭੂਰ ਛੱਟਾ ਕੁਛ ਵੀ ਆਪਣੀ ਫੁੱਲ ਗਰੰਟੀ ਆ।
ਠੀਕ ਆ। ਤੇ ਇਹ ਮਤਲਬ ਦਿਨ ਕਿੰਨੇ ਨੇ ਜੀ? 15।
ਇਹ ਦਿਨ ਬਲ 12 13 ਤੇ ਪੱਕਾ ਖੜੂ, 15 ਵੀ ਲੈ ਜੂ ਮੇਰੇ ਹਿਸਾਬ ਚ। ਅਜੇ ਤੇਰੇ ਚੱਡਾ ਭਰਨਾ ਫੁੱਲ ਹੀ ਤੇ ਅਜੇ ਤੇ ਪੂਰਾ ਫੁੱਲ ਭਰਨਾ ਚੱਡਾ।
ਹਾਂ, ਲਓ ਜੀ। ਸੂਆ ਕਿੰਨਵਾਂ, ਦੂਜਾ ਕਿ ਤੀਜਾ ਸੂਆ?
ਦੂਜਾ ਸੂਆ, ਕੋਈ ਤੀਜਾ ਵੀ ਲਾ ਲੈ, ਪਰ ਹੈਗਾ ਘਰ ਵਾਲਿਆਂ ਪੂਰਾ ਗਰੰਟੀ ਨਾਲ ਦੂਜਾ ਦੱਸਿਆ ਵਾ।
ਠੀਕ ਹੈ ਜੀ, ਦੂਜਾ ਦੱਸਿਆ।
ਹਾਂ, ਗਰੰਟੀ ਨਾਲ ਦੂਜਾ ਦੱਸਿਆ ਵਾ, ਤੂੰ ਕੋਈ ਆਪਦੀ ਸਮਝ ਨਾ ਭਾਵੇਂ ਤੀਜਾ ਲਾ ਲੇ ਤੇ, ਪਰ ਹੈਗਾ ਪੂਰਾ ਮਤਲਬ ਦੂਜਾ ਵਾ।
ਠੀਕ ਹੈ, ਹਾਂ ਦੂਜਾ।
ਹਾਂਜੀ, ਹਾਂ,
ਲਓ ਵੀ ਭਰਾਵੋ, ਦੂਜਾ ਸੂਆ ਤੇ ਆਹ ਤੁਸੀਂ ਵੇਖ ਲਓ ਵੀ ਟਾਈਮ ਲੈਂਦੀ ਹੈ ਜੀ, 15 ਦਿਨ ਲੈ ਜੇ, 12 ਦਿਨ ਲੈ ਜੇ।
ਆ 12 ਲੈ ਜੇ, ਮਤਲਬ ਦਹਾਂ ਤੋਂ ਤਾਂ ਤਾਂ ਹੀ ਖੜਦੀ ਆ।
ਤੇ ਹਾਂ, ਖੋਲ ਕੇ ਜੀ, ਇਹ ਵੀ ਖੋਲ ਕੇ ਦਿਖਾਈਏ।
ਹਾਂਜੀ
ਭਾਰੇ ਬਿਲਕੁਲ, ਸਰੀਰਕ ਬਣਤਰ ਭਾਰੀ ਆ, ਪੁੱਠਾ ਪਾਠਾ ਬਹੁਤ ਚੌੜਾ ਤੁਹਾਨੂੰ ਵਿਖਾ ਦਿੰਨੇ ਆ, ਵਜਨ ਵਜਨ ਪੂਰਾ।
ਹਾਂਜੀ।
ਠੀਕ ਹੈ ਜੀ। ਤੇ ਬਾਕੀ ਆ ਚੈੱਕ ਕਰਾਉਣੇ ਆ ਤੁਹਾਨੂੰ। ਆਹ ਦੇਖੋ ਜਰਾ, ਇੱਕ ਥਣ ਜਿਹੜਾ ਪਰਲਾ ਬਹਿਣੀ ਵਾਲਾ ਮੋਟਾ ਰੱਖਦੀ, ਮਗਰਲਾ ਉਹ ਕੀ ਹੈ ਜੀ?
ਨਹੀਂ, ਭੋਰਾ ਵੀ ਉਸ ਤਰ੍ਹਾਂ ਭਲ ਭੁਲ ਜੀ ਜਿਸ ਤਰ੍ਹਾਂ ਪੈਂਦੀ ਨਾ ਕੋਈ ਬਹਿਣ ਉੱਠਣ ਦੇ ਨਾਲ ਉਸ ਤਰ੍ਹਾਂ ਵਾ, ਕੋਈ ਭੋਰਾ ਵੀ ਇਹ ਚ ਨਾ ਮਤਲਬ ਕੋਈ ਗੱਲਬਾਤ ਹੀ ਨਹੀਂ ਕਿਤੇ। ਉਹ ਜਿਸ ਤਰ੍ਹਾਂ ਪਹੂ ਨੂੰ ਭਲ ਜੀ ਪੈਂਦੀ ਨਾ, ਉਸ ਤਰ੍ਹਾਂ ਮਤਲਬ ਕਦੀ ਕੋਈ ਥੋੜਾ ਜਿਹਾ ਸੁੱਜ ਗਿਆ, ਕਦੀ ਕੋਈ ਸੁੱਜ ਗਿਆ, ਉਹ ਭਲ ਜੀ ਪੈਂਦੀ ਆ।
ਅੱਛਾ ਅੱਛਾ, ਹਾਂ ਹਾਂ, ਠੀਕ ਹੈ, ਠੀਕ।
ਹਾਂ
ਚੈੱਕ ਕਰਕੇ ਜਿਹੜਾ ਵੀ ਖੜੇ।
ਹਾਂ, ਜਿੰਨੀ ਵੀ ਖੜਨੀ ਆ ਪੂਰਾ ਕਰਾਂ ਆਪਦਾ ਨਰਕ ਪਰਖ ਦੇ ਨਾਲ, ਮਤਲਬ ਅਗਲਾ ਆਪਦਾ ਨਾ।
ਹੂੰ ਹੂੰ
ਹਾਂਜੀ, ਤੇ ਜਾਣੀ ਕਿ ਅਜੇ ਤੇ ਲਾਹੀ ਪਈ ਆ ਜਾਣੀ ਕਿ ਇਹਦੇ।
ਬਿਲਕੁਲ ਜੀ, ਬਿਲਕੁਲ। ਲਓ ਵੀ ਦੋਸਤੋ, ਬਿਲਕੁਲ ਬਿਲਕੁਲ ਲਾਏ ਪਈ ਆ, ਧਾਰਾਂ ਪਾਉਣੀਆਂ ਦੋਸਤੋ ਜੇ ਸ਼ੁਰੂ ਹੀ ਕੀਤੀਆਂ ਨੇ।
ਹਾਂਜੀ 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 ਹਾਂਜੀ।
ਠੀਕ ਆ। ਉਹ ਅੰਦਰੋਂ ਮੋਟਾ ਜਿਹਾ ਨਹੀਂ ਰੱਖਦੀ ਕੀ ਥਣ?
ਆ ਮਤਲਬ ਥੋੜਾ ਬਹੁਤਾ ਕਿਤੇ ਉਹ ਆਖਦਾ ਵਾ, ਉਸ ਤਰ੍ਹਾਂ ਪੂਰਾ ਮਤਲਬ ਆਂਦੇ ਹੁੰਦੇ ਆ,
ਠੀਕ ਆ, ਠੀਕ ਆ,
ਜਿਸ ਤਰ੍ਹਾਂ ਕੋਈ ਚੋਂਦਾ ਜਾਂਦਾ ਨਾ ਗੂਠਾ ਗਾਠਾ ਦੇ ਕੇ ਉਹਦਾ ਕਰਕੇ ਥੋੜਾ ਬਹੁਤਾ ਭਾਵੇਂ ਉਸ ਤਰ੍ਹਾਂ ਭੋਰਾ ਵੀ ਉਹਦਾ ਕੋਈ ਥਣ ਦੇ ਆ, ਮਤਲਬ ਆਪਣਾ ਅਗਲਾ ਆਣ ਕੇ ਪੂਰਾ ਤਿੱਪ ਕੇ ਵਰਾ ਕੇ ਵੇਖੇ ਦੇ।
ਆ ਤਸੱਲੀ ਕਰ ਲਈ ਹੈ।
ਹਾਂ, ਤਸੱਲੀ ਕਰਕੇ ਵੇਖੇ ਦੀ ਤੇ।
ਲਓ ਜੀ, ਜ਼ਰੂਰ ਜ਼ਰੂਰ।
ਹਾਂਜੀ ਹਾਂਜੀ।
ਤੇ ਇਹਦਾ ਮੁੱਲ ਫਿਰ ਅੱਜ ਕੀ ਰਹੂਗਾ?
ਇਹਦਾ ਮੁੱਲ ਭਾਵੇਂ 90 ਕਰੀਏ, 80 ਕਰੀਏ, ਇਹ ਹਾਂ ਨਾ ਮਤਲਬ ਛੋੜ ਛੱਪਾ ਹੀ ਹੋਊਗਾ 80,000 ਦੇ ਵਿੱਚੋਂ, 80 ਚੋਂ ਕੋਈ ਛੋੜ ਛੱਪਾ ਹੋਊਗਾ।
ਹਾਂ, 80 ਚੋਂ। ਠੀਕ ਹੈ ਜੀ,
ਉਸ ਤਰ੍ਹਾਂ ਭਾਵੇਂ ਦਾ 90 ਮੰਗਦੇ, 80 ਮੰਗਦੇ, ਤੇ ਇਹਦਾ ਮਤਲਬ 80,000 ਰੁਪਈਆ ਵਾਦਾ ਮੁੱਲ।
ਠੀਕ ਹੈ ਜੀ।
ਹਾਂਜੀ ਹਾਂਜੀ।
80,000 ਦੋਸਤੋ, ਤੇ ਉਹਦੇ 'ਚ ਛੋੜ ਛੱਪਾ ਮੌਕੇ ਤੇ ਮਾਨਤਾਨ ਜੋ ਵੀ ਹੈਗਾ ਉਹ ਮਾਨਤਾਨ ਜਾਂ ਹੈਗਾ 80,000 ਚ।
ਛੋੜ ਛੱਪਾ ਕੋਈ ਦੂਰੋਂ ਨੇੜੇ ਆਊ ਤੇ ਮਾਨਤਾਨ ਕੀਤਾ ਜਾਊਗਾ। ਅਗਲਾ ਇਹ ਤਿੱਪ ਕੇ ਵਰਾ ਕੇ ਵੇਖੇ, ਪਿੱਛੇ ਦੀ ਫੁੱਲ ਗਰੰਟੀ, ਜਿੰਨੀਆਂ ਵੀ ਸਾਡੇ ਤੋਂ ਮਤਲਬ ਢੁੱਕੀਆਂ ਮੱਝਾਂ ਵਾ ਉਹਦੀ ਪਿੱਛੇ ਦੀ ਫੁੱਲ ਗਰੰਟੀ ਆ, ਤੇ ਅਗਲਾ ਆਣ ਕੇ ਤਿੱਪ ਕੇ ਵਰਾ ਕੇ ਰੀਝ ਨਾ ਖੜੇ।
ਠੀਕ ਹੈ ਜੀ, ਖੜੇ।
ਮੋਗੇ ਆਉ ਮੱਝਾਂ ਵਾ, ਕੋਈ ਥਣ ਚ ਵਾਧ ਘੱਟ ਹੋਵੇ ਤੇ ਅਸੀਂ ਜੁੰਮੇ ਜਾਵਨੇ ਆ।
ਬਿਲਕੁਲ ਜੀ, ਬਿਲਕੁਲ।
ਹਾਂਜੀ।
ਲਓ ਵੀ ਦੋਸਤੋ, ਇੱਥੋਂ ਤੱਕ ਮੱਝਾਂ ਦਾ ਵੇਰਵਾ ਸੀਗਾ। ਅੱਗੇ ਤੁਹਾਨੂੰ ਇੱਕ ਵਹਿੜ ਦਿਖਾ ਦਿੰਨੇ ਆ। ਇਹ ਵਹਿੜ ਵੀ ਬਿਲਕੁਲ ਤਾਜ਼ੀ ਸੂਈ ਆ।
ਆ ਇਹਨੂੰ ਕੋਈ ਲਾ ਲਓ, ਕੋਈ 6 ਲਾ ਲਓ, 7 ਲਾ ਲਓ, ਇੰਨੇ ਕੁ ਦਿਨ ਸੂਈ ਨੂੰ ਹੋਏ ਆ, ਤੇ 14 ਕਿਲੋ ਇਹਦੇ ਥੱਲੇ ਦੁੱਧ ਆ।
ਤੇ ਅੱਛਾ ਜੀ,
ਇਹਦੀ ਚਵਾਈ ਕੀਤੀ ਆ।
ਅੱਜ ਚਵਾਈ ਹੋ ਗਈ ਇਹਦੀ?
ਹਾਂ, ਇਹਦੀ ਚਵਾਈ ਮਤਲਬ ਕਰ ਲਈ ਸਵੇਰੇ।
ਠੀਕ ਹੈ ਜੀ, ਚਵਾਈ ਹੋਈ ਹੈ ਦੋਸਤੋ ਤੇ 14 ਕੁ ਕਿਲੋ।
ਹਾਂਜੀ ਹਾਂਜੀ, ਇਹਦੀ ਚਵਾਈ ਕੀਤੀ ਆ 14 ਕਿਲੋ, ਭਾਵੇਂ ਕੋਈ ਚਾਰ ਡੰਗ ਚੋਈ ਜਾਵੇ ਤੇ।
ਠੀਕ ਹੈ ਜੀ,
ਹਾਂ, ਇਹਦੀ ਚਵਾਈ, ਹਾਂ ਇਹਦੀ ਚਵਾਈ ਹੋਈ ਆ।
ਬਾਹਰ ਹੋਊ 14 ਕਿਲੋ
ਹਾਂ ਹਾਂਜੀ, ਦੂਜੇ ਸੂਏ ਆ।
ਠੀਕ ਹੈ ਜੀ। ਤੇ ਸੂਆ ਦੂਜਾ ਜੀ? ਦੂਜੇ ਆ। ਦਿਨ ਕਿੰਨੇ ਦੱਸਦੇ ਸੀ?
ਹਾਂਜੀ, ਇਹ ਦੁੱਧ ਹੈ, ਦੁੱਧ 14 ਕਿਲੋ
ਦਿਨ
ਇਹ
ਦੇਣੇ ਨੂੰ 6 ਲਾ ਲਓ, 7 ਲਾ ਲਓ, ਇੰਨੇ ਕੁ ਹੋਏ ਆ।
ਹਫ਼ਤੇ ਕੇ ਲੱਗ ਚਾਗੇ।
ਹਾਂ, ਮਗਰ ਬੱਚਾ ਵਾ।
6 ਦਿਨ ਹੋਏ ਆ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ
ਆਹ ਵੱਛਾ ਮਗਰ ਦੋਸਤੋ, ਤੇ 6 ਦਿਨ ਹੋ ਗਏ ਆ ਤੇ 14 ਕਿਲੋ ਦੁੱਧ ਹਾਜ਼ਰ।
ਹਾਂਜੀ।
ਇਹ ਵੀ ਤੋੜ ਕੇ ਦਿਖਾਈਏ ਜੀ। ਤੇ ਵਾਈਟ ਰੰਗ ਦੇ ਵਿੱਚ ਆ, ਥੋੜੇ ਥੋੜੇ ਜਿਹੜੇ ਦੋਸਤੋ ਬਲੈਕ ਡੱਬ ਜਿਹੜੇ ਇਸ ਵੈੜ ਦੇ ਵਿੱਚ ਹੈਗੇ ਆ। ਤੇ ਬਾਕੀ ਇਹ ਵੀਡੀਓ ਦੇ ਵਿੱਚ ਤੁਸੀਂ ਵੇਖ ਲਓ। ਚਵਾਈ ਮਾਰਨਿੰਗ ਹੋਈ ਆ। ਠੀਕ ਹੈ ਜੀ, ਚਵਾਈ ਹੋ ਗਈ ਇਹਦੀ ਮਾਰਨਿੰਗ।
ਜਿਹਨੇ ਭੈਣ ਭਰਾ ਨੇ ਖਰੀਦਣੀ ਆ, ਅਗਲਾ 2 ਡੰਗ 3 ਡੰਗ ਆਣ ਕੇ ਚਵਾਵੇ, ਕਿਉਂ ਹੁਣ ਤੇ ਕੀ ਨਾ ਵਾ ਨਿਚੜੀ ਚੋਈ ਆ, ਕੋਈ ਘੰਟਾ ਡੇਢ ਘੰਟਾ 2 ਘੰਟੇ ਹੁਣ ਤੇ ਚੋਈ ਨੂੰ ਹੋਏ ਆ।
ਹੂੰ ਹੂੰ ਠੀਕ ਹੈ ਜੀ।
ਸੋ ਬਾਕੀ 14 ਕਿਲੋ ਹਾਜ਼ਰ ਦੁੱਧ ਆ, ਦੋ ਡੰਗ ਕੋਈ ਚੋਵੇ, ਕੋਈ ਤਿੰਨ ਟਾਈਮ ਚੋਵੇ
ਪੂਰਾ ਗਰੰਟੀ ਵਾਲਾ ਤੇ ਅਗਲਾ ਚੋ ਕੇ ਮਤਲਬ ਆਪਦਾ ਪੂਰਾ ਤਸੱਲੀ ਕਰੇ।
ਜੀ। ਆਹ ਦੇਖੋ, ਬਾਕੀ ਥਣ ਥੁਣ ਜਿਹੜਾ ਦੋਸਤੋ ਪੂਰੀ ਪਕੜ ਵਾਲਾ, ਮੁੱਠੀ ਥਣ, ਹੱਥੀ ਚਵਾਈ ਵਾਲਾ।
ਪਸਮਿਆ ਪੂਰਾ ਮਤਲਬ ਮੁੱਠੀ ਚ ਆਉਂਦਾ ਪੂਰਾ ਪਸਮਿਆ ਤੇ।
ਵੀ ਹੱਥੀ ਚਵਾਈ ਵਾਲਾ ਥਣ ਆ, ਠੀਕ ਹੈ ਜੀ।
ਹਾਂਜੀ ਹਾਂਜੀ,
ਸੋ ਬਾਕੀ ਚਵਾ ਚਵੂ ਜਿਹੜਾ ਸਾਰੇ ਪਸ਼ੂਆਂ ਦਾ ਨਿਚੋੜ ਕੱਢੀਏ ਤੇ ਸਰਦਾਰ ਸਾਹਿਬ ਕਿਵੇਂ ਆ ਸਾਰੇ ਪਸ਼ੂਆਂ ਦਾ?
ਪੂਰਾ ਵਧੀਆ। ਤੇ ਕੋਈ ਆਪਦਾ ਮਤਲਬ ਪਹਿਲੀ ਗੱਲ ਤੇ ਆਨੇ ਆ ਆਨਲਾਈਨ ਕਿਸੇ ਨਾਲ ਮੰਗਾਉਣਾ ਤੇ ਆਪਣੀ ਪੂਰੀ ਫੁੱਲ ਗਰੰਟੀ ਆ।
ਹਾਂਜੀ,
ਜਿੰਨਾ ਦੁੱਧ ਦੱਸਾਂਗੇ ਓਨਾ ਦੁੱਧ ਹੋਊਗਾ। ਕੋਈ ਪਿੱਛਾ ਮਾਰੇ, ਕਿਸੇ ਥਾਂ 'ਚ ਵਾਧ ਘਾਟ ਹੋਵੇ ਤੇ ਆਪਣੀ ਗਰੰਟੀ ਆ।
ਬਿਲਕੁਲ ਬਿਲਕੁਲ
ਇਹ ਵੀਡੀਓ ਤੇ ਬੋਲਣ ਦੇ ਉਸ ਤਰ੍ਹਾਂ ਨਹੀਂ, ਮਤਲਬ ਮੰਡੀ ਨਹੀਂ ਗੀ।
ਬਿਲਕੁਲ ਸਹੀ ਹੈ, ਬਾਅਦ ਚ ਲੱਭਣਾ ਥਿਆਉਣਾ ਨਹੀਂ।
ਠੀਕ ਨਹੀਂ ਗੱਲ ਵੀਰ? ਕਿਉਂ ਅਸੀਂ ਪੈਸੇ ਲਾ ਕੇ ਲਿਆਂਦੇ, ਅਗਲੇ ਵੀ ਲਾ ਕੇ ਅਗਲੇ ਖਰੀਦਣੀਆਂ ਵਾ, ਤੇ ਇਹਦੇ ਚੋਂ ਆਂਦੇ ਹੁੰਦੇ ਕੋਈ 1000 1500 ਜਲ ਪਾਣੀ ਆ।
ਸਹੀ ਹੈ ਜੀ, ਬਿਲਕੁਲ ਬਿਲਕੁਲ
ਕਿਉਂ ਪਹਿਲੀ ਵੀਡੀਓ ਆਪਾਂ ਮਤਲਬ ਜਾਇਜ਼ ਹੀ ਕੰਮ ਕੀਤਾ ਵਾ।
ਸਹੀ ਹੈ ਜੀ।
ਹਾਂਜੀ ਹਾਂ, ਨੰਬਰ ਕਿਹੜਾ?
ਤੇ ਬੋਲ ਕੇ ਨੰਬਰ ਆਪਣੇ ਜੀ।
ਨੰਬਰ ਵੀਰ ਜੀ ਆਪਣਾ 98553 ਤੇ 92767।
ਹਾਂਜੀ ਹਾਂਜੀ,
ਹਾਂਜੀ, ਤੇ ਦੂਜਾ ਨੰਬਰ ਜੀ ਆਪਣਾ 8284 953 927।
ਠੀਕ ਹੈ ਜੀ।
ਹਾਂਜੀ।
ਤੇ ਪਹਿਲੀ ਗੱਲ ਤੇ ਸਵਾਦ ਤਾਂ ਉਦੋਂ ਦਾ ਜਿੰਨੇ ਭੈਣ ਭਰਾ ਨੇ ਜਿਹੜੀ ਸੂਈਆਂ ਮੱਝਾਂ ਅਗਲਾ ਚੋ ਕੇ ਵੇਖੇ। ਹੁਣ ਕਿਉਂ ਵੱਡੀ ਮੱਝ ਆ ਉਹ ਚੋਈ ਆ ਤੇ ਉਹਦਾ ਬਹਾਨਾ ਨਿਚੜਿਆ ਵਾ, ਅਗਲੇ ਆਖਣਾ ਬਹਾਨਾ ਨਹੀਂ ਵਿਖਾਉਣ ਡਈ, ਉਹ ਮੱਝ ਚੋਈ ਆ।
ਬਿਲਕੁਲ ਬਿਲਕੁਲ ਬਿਲਕੁਲ,
ਜਿਹਨੇ ਵੀ ਕੋਈ ਵੀ ਪਹੂ ਲੈਣਾ ਜਿਹੜਾ ਸੂਇਆ ਉਹ ਚੋ ਕੇ ਲਵੇ, ਫਿਰ ਦੁੱਧ ਵੇਖੇ 10 ਦੱਸਾਂਗੇ ਤੇ 11 ਨਿਕਲੂਗਾ।
ਚੋਕੇ ਸਹੀ ਹੈ ਜੀ।
ਜੋ ਦੁੱਧ ਦੱਸਿਆ ਉਦੋਂ ਪਾਈਆ ਵੱਧ ਭਾਵੇਂ ਨਿਕਲੇ, ਘੱਟ ਨਾ ਨਿਕਲੂਗਾ।
ਬਿਲਕੁਲ
ਬਾਕੀ ਅਗਲਾ ਚੋ ਕੇ ਵੇਖੇ, ਜਿਹਨੇ ਪੈਸੇ ਲਾਉਣੇ ਉਹ ਚੋਵੇ, ਆਨਲਾਈਨ ਨਾ ਮੰਗਾਵੇ, ਉਹ ਚੋਵੇ ਵੀਰ ਮੇਰਾ।
ਬਿਲਕੁਲ ਬਿਲਕੁਲ, ਆਨਲਾਈਨ ਨਾ ਮੰਗਾਵੇ।
ਹਾਂ, ਆਨਲਾਈਨ ਨਾ ਮੰਗਾਵੇ, ਚੋਵੇ।
ਲਓ ਜੀ।
ਜਿਹੜੀ ਇਹ 8 ਮਹੀਨੇ ਦੀ ਗੱਭਣ ਆ, 5 ਕਿਲੋ ਦੁੱਧ ਆ
ਚਲੋ ਹਾਂ, ਇਹ ਕੁਝ ਹੋ ਰਿਹਾ ਤਾਂ ਕਰਕੇ ਆਨਲਾਈਨ ਬੰਦਾ ਨਾ ਕਰੇ, ਆਪਦੇ ਘਰੇ ਆ ਕੇ ਪਸ਼ੂ 60,000 ਲਾਉਣਾ, 50 ਲਾਉਣਾ, 30 ਲਾਉਣਾ, ਹਨਾ, ਕੁਝ ਵੀ ਲਾਉਣਾ, 5 ਲਾਉਣਾ, 50 ਲਾਉਣਾ, ਕਹਿ ਲਈਏ ਵੀ ਆਪਦੀ ਤਸੱਲੀ ਘਰੇ ਆ ਕੇ ਲਓ।
ਨਾ ਕਦੀ ਵਾਸਤੇ ਨਹੀਂ, ਘਰੇ ਆ ਕੇ ਵੇਖੇ। 30 ਲਾਉਣਾ। ਹਾਂਜੀ, ਕਿਤਨਾ ਕਿਤਨਾ ਅਗਲੇ ਪੈਸੇ ਸੰਧੂ ਸਾਹਿਬ ਕਮਾਉਣੇ ਆ, ਮਤਲਬ ਲਿਆਉਣੇ ਆ, ਅਗਲੇ ਕਿਸੇ ਕੁਛ ਕਰਨਾ ਕਿ ਵਿਆਜੀ ਸਵਾਈ ਚੁੱਕਣੇ, ਘਰੇ ਕਿਹਦੇ ਪਏ ਆ ਹੈਂ।
ਹਾਂ ਹਾਂ, ਬਸ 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 ਬਸ,
ਤੇ ਇਸ ਕਰਕੇ ਆ ਜਿੰਨੀਆਂ ਵੀ ਮੱਝਾਂ ਆਪਣੀ ਫੁੱਲ ਗਰੰਟੀ ਆ, ਤੇ ਆ ਕੇ ਚੋਵੇ, ਗੱਭਣਾਂ ਦੀ ਕੋਈ ਪਿੱਛਾ ਮਾਰੇ ਆਪਣੀ ਗਰੰਟੀ ਆ, ਕੋਈ ਭੂਰ ਛਿੱਟਾ ਹੋਵੇ ਪੂਰੀ ਫੁੱਲ ਗਰੰਟੀ ਆ।
ਬਿਲਕੁਲ ਠੀਕ ਹੈ ਜੀ।
ਹਾਂਜੀ
ਲਓ ਵੀ ਦੋਸਤੋ, ਇਹ ਸਨ ਮੇਰੇ ਨਾਲ ਸਰਦਾਰ ਅਨੋਖ ਸਿੰਘ, ਪਿੰਡ ਢੋਟੀਆਂ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। 6 ਨਗ ਦਿਖਾਤੇ ਆ ਤੁਹਾਨੂੰ, ਪਸੰਦ ਆਉਣਗੇ। ਜਿਹੜਾ ਪਸ਼ੂ ਪਸੰਦ ਆਊਗਾ ਆਪਦਾ ਹੱਕ ਸਮਝ ਕੇ, ਹਰ ਵਾਰ ਕਹਿੰਦੇ ਆ ਤਸੱਲੀ ਨੂੰ ਪਹਿਲ ਦੇ ਲਿਆ ਕਰੋ ਤੇ ਕਿਸੇ ਤਰ੍ਹਾਂ ਦੀ ਕੋਈ ਦੋਸਤੋ ਠੱਗੀ ਨਹੀਂ ਹੋਊਗੀ।
ਹਾਂਜੀ। ਆ ਨਿਗਾਹ ਮਾਰ, ਆ ਦੋ ਭੈਣ ਆ ਸਵੇਰੇ ਆਪਣੇ ਦੋ ਕੁ ਮੱਝਾਂ ਤੁਹਾਡੇ ਆਉਣ ਤੋਂ ਪਹਿਲਾਂ ਮਤਲਬ ਵੇਗੀਆਂ ਵਾ।
ਆਹ ਦੋ ਪਹਿਲੀਆਂ ਜੀ,
ਹਾਂਜੀ, ਇੱਕ ਚੱਲ ਗਈ ਆ ਤੇ ਇੱਕ ਉਹ ਮੱਝ ਇਹ ਵੇਗੀਆਂ ਦੋ ਮੱਝਾਂ।
ਠੀਕ ਆ ਜੀ, ਦੋ ਮੱਝਾਂ ਵੇਚ ਗਈਆਂ ਨੇ, ਠੀਕ ਆ।
ਹਾਂਜੀ ਹਾਂ, ਇਹ ਵੇਗੀਆਂ ਸਵੇਰੇ। ਹਾਂਜੀ,
ਤੇ ਬਿਲਕੁਲ ਜਿਹੜਾ ਦੋਸਤੋ ਭਾਅ ਪੜਤੇ ਨਾਲ ਹੀ ਬਿਲਕੁਲ ਪਸ਼ੂ ਦੇਣ ਦਾ ਜਿਹੜਾ ਸਿਸਟਮ ਸ਼ੁਰੂ ਕੀਤਾ।
ਤੇ ਜਿਨ੍ਹਾਂ ਇਹ ਮੱਝ ਖਰੀਦੀ ਸੀ ਉਹਨਾਂ ਨੇ ਉਹ ਮੱਝ ਦੀ ਵੀ ਚੁਆਈ ਮਤਲਬ ਕੀਤੀ ਸੀ। ਹਾਂਜੀ, ਤੇ ਮੁੜ ਕੇ ਉਹਨਾਂ ਨੇ
ਲਓ ਜੀ,
ਬਾਅਦ ਚ ਆਂਦੇ ਸੱਜਰ ਖੜਨੀ ਆ।
ਮਤਲਬ ਇਧਰ ਨੂੰ ਮੂੰਹ ਕਰ ਲਿਆ, ਤੇ ਪਹਿਲਾਂ ਉਹ ਚਵਾਈ ਤੇ ਮੁੜ ਕੇ ਇਹ ਤੇ ਇੱਕ ਉਹ ਆਪਣੀ ਮੱਝ ਹੋਰ ਹੀ, ਉਹ ਦੋ ਦਾ ਸੌਦਾ ਹੋ ਗਿਆ, ਉਹ ਚੱਲ ਗਈ।
ਹਾਂ, ਅੱਛਾ, ਸੌਦਾ ਹੋ ਗਿਆ, ਠੀਕ ਹੈ।
ਹਾਂਜੀ ਹਾਂਜੀ।
ਤੇ ਅੱਜ ਜਿੰਨੇ ਪਸ਼ੂ ਵੀ ਦਿਖਾਇਆ ਦੋਸਤੋ ਸਾਰੇ ਵਿਕਰੀ ਦੇ ਲਈ ਅਵੇਲੇਬਲ ਆ, ਹਜੇ ਤੱਕ ਕੋਈ ਸੇਲ ਨਹੀਂ ਹੋਇਆਗਾ, ਤੇ ਤੁਸੀਂ ਜ਼ਰੂਰ ਸੰਪਰਕ ਕਰ ਸਕਦੇ ਜੀ। ਉਹ ਪਹਿਲੇ ਨੰਬਰ ਤੇ ਜਿਹੜੀ ਝੋਟੀ ਵਿਖਾਈ ਉਹਦੀ ਚਵਾਈ ਹੋਈ ਹੈ, ਸ਼ਾਮ ਨੂੰ ਫਿਰ ਵੀਰ ਕਰੂਗਾ, ਫਿੱਟ ਬਹਿ ਜਾਣੀ ਆ, ਪਰ ਜੇ ਤੁਹਾਡੇ ਫਿੱਟ ਬੈਠ ਗਈ ਤੁਸੀਂ ਵੀ ਸੌਦਾ ਕਰ ਸਕਦੇ ਜੀ।
ਹਾਂ, ਆ ਕੇ ਭੈਣ ਭਰਾ ਟਾਈਮ ਕੱਢੇ, ਕਿਉਂ ਪੈਸੇ ਲਾਉਣੇ ਆ ਜਿਹਨੇ, ਉਹ ਟਾਈਮ ਕਰਾਣ ਕੇ ਕੱਢ ਕੇ ਦੋ ਟਾਈਮ ਚੋਵੇ, ਤੇ ਫੇਰ ਅਗਲੇ ਨੂੰ ਪਤਾ ਲੱਗੂਗਾ ਦੁੱਧ ਹੈਗਾ ਜਾਂ ਨਹੀਂ ਹੈਗਾ।
ਬਿਲਕੁਲ ਬਿਲਕੁਲ। ਹੈਗਾ, ਬਿਲਕੁਲ।
ਕਿਉਂ ਪੈਸੇ ਲਾਉਣੇ ਆ, ਕੀ ਆਂਦੇ ਹੁੰਦੇ, ਕਿਸੇ ਨੇ ਅੰਮ੍ਰਿਤਸਰ ਦੇ ਆਲੇ ਦੁਆਲੇ ਤੇ ਇੱਥੋਂ ਮੱਝ ਲੈਣ ਆਉਣਾ, ਕਿਹੜਾ ਕੁੜੀ ਆ ਸਰਸੇ ਸਹਾਰ ਚੋਂ ਆਉਣਾ ਵਾ ਤੇ ਆ ਕੇ ਚਵਾਈ ਕਰੇ।
ਬਿਲਕੁਲ। ਚਵਾਈ ਕਰੇ।
ਬਾਕੀ ਕਿਤੇ ਵੀ ਸੰਧੂ ਸਾਹਿਬ ਜੀ ਨੇ ਮੱਝ ਖਰੀਦਣੀ ਆ, ਚਵਾਈ ਕਰੇ, ਮੁੜ ਕੇ ਲਾਮਾ ਦੇ ਲਾਇਨ ਨਾਲੋਂ ਮਤਲਬ ਚਵਾਈ ਕਰਾਂ ਕਰੇ ਆਣ ਕੇ, ਹੈ ਕਿ ਨਹੀਂ ਗੱਲ?
ਚਵਾਈ, ਬਿਲਕੁਲ। ਕਰੇ। ਬਿਲਕੁਲ, ਇਹ ਜ਼ਰੂਰੀ ਗੱਲਾਂ ਨੇ ਦੋਸਤੋ, ਜ਼ਰੂਰ ਨੋਟ ਕਰਿਆ ਕਰੋ।
ਹਾਂਜੀ, ਹਾਂ ਸਹੀ ਗੱਲ ਏ।
ਇਹ ਭੁੱਲ ਜਾਂਦੇ ਹੋ ਤੁਸੀਂ ਬਾਅਦ ਫਿਰ ਠੱਗੀ ਦਾ ਸ਼ਿਕਾਰ ਹੁੰਦੇ ਜੇ।
ਹਾਂ, ਕਿਉਂ ਸਾਡੇ ਨਾਲ ਹੋਈਆਂ ਇਹ ਸਾਡੇ ਨਾਲ ਤੇ ਹਾਂ ਠੱਗੀ ਦਾ ਸ਼ਿਕਾਰ।
ਤੇ ਇਸ ਕਰਕੇ ਇਹ ਚੀਜ਼ਾਂ ਨੂੰ ਭੁੱਲਿਆ ਨਾ ਕਰੋ, ਆਪਦਾ ਹੱਕ ਸਮਝ ਕੇ ਆਨਲਾਈਨ ਨੂੰ ਬਿਲਕੁਲ ਤਿਆਗ ਦਿਓ, ਆਨਲਾਈਨ ਸੌਦਾ ਬਿਲਕੁਲ ਛੱਡ ਦਿਓ।
ਹਾਂ ਹਾਂਜੀ ਹਾਂਜੀ।
ਤਸੱਲੀ ਘਰ ਆਣ ਕੇ ਜਿਹੜਾ ਵੀਰ ਘਰੇ ਆ ਸਕਦਾ ਉਹ ਸੌਦਾ ਕਰੇ, ਉਹ ਪਸ਼ੂ ਖਰੀਦੇ।
ਯਾਰ ਮੁੜ ਕੇ ਜੋ ਆਪਾਂ ਆਂਦੇ ਹੁੰਦੇ ਆ ਘਰੇ ਨਹੁੰ ਭੰਨਣੇ ਆ, ਮੈਨੂੰ ਮਹਿੰਗਾ ਪੈ ਗਿਆ, ਮੈਨੂੰ ਸਸਤਾ ਪੈ ਗਿਆ ਵਾ, ਤੇ ਪਹਿਲਾਂ ਆਣ ਕੇ 2 ਟਾਇਮ ਚਵਾਓ, ਹੈ ਕਿ ਨਹੀਂ ਗੱਲ?
ਹਾਂ ਜੀ ਜੀ, ਬਿਲਕੁਲ ਬਿਲਕੁਲ
ਉਹਦੀ ਪੂਰੀ ਜੇ ਟੁੱਕਾ ਵਾ ਉਹਨੂੰ ਵਰਾ ਕੇ ਵੇਖੋ, ਪਿੱਛੇ ਦੀ ਪੂਰੀ ਸਾਡੀ ਗਰੰਟੀ ਹੋਊਗੀ।
ਬਿਲਕੁਲ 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 ਜੀ,
ਬਾਕੀ ਅਗਲਾ ਮਤਲਬ ਛੋਟੀ ਵੱਡੀ ਹੁਣ ਵੀਡੀਓ 'ਚ ਵੇਖ ਲੇ, ਕੋਈ ਇਹ ਨਹੀਂ ਕੱਟੀ ਜੀ, ਸਾਰੀਆਂ ਵੱਡੀਆਂ ਮੱਝਾਂ ਵਾ।
ਬਸ ਬਸ, ਵੱਡੀਆਂ ਵੱਡੀਆਂ ਨੇ।
ਹਾਂਜੀ,
ਸੋ ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਕਿਸਾਨ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰ ਜੀ, ਸਤਿ ਸ੍ਰੀ ਅਕਾਲ।